ਨਗਰ ਕੌਂਸਲ ਖਰੜ ਦੀ ਪ੍ਰਧਾਨ ਅੰਜੂ ਚੰਦਰ ਦਾ ਪਤੀ ਜਸਵੀਰ ਚੰਦਰ ਵੱਡੇ ਵਿਵਾਦਾਂ ਵਿੱਚ ਘਿਰ ਗਿਆ ਹੈ। ਉਸ ਉੱਤੇ ਸਮਾਜ ਸੇਵੀ ਸਤਨਾਮ ਸਿੰਘ ਦਾਊਂ ਨੇ ਦੋਸ਼ ਲਗਾਏ ਨੇ ਕਿ ਪਿੰਡ ਦਾਊਂ ਦੀ ਜ਼ਮੀਨ ਦਾ ਤਬਾਦਲਾ ਕਰਵਾਉਣ ਲਈ ਉਸ ਨੇ ਰਿਸ਼ਵਤਖੋਰੀ ਦੀ ਵੱਡੀ ਖੇਡ ਖੇਡੀ ਹੈ। ਉਹਨਾਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਇੱਕ ਵੱਡੇ ਆਗੂ ਨੂੰ ਵੀ ਸਵਾਲਾਂ ਦੇ ਘੇਰੇ ਵਿੱਚ ਲਿਆ ਹੈ ਅਤੇ ਇਸ ਮਾਮਲੇ ਦੀ ਸੀਬੀਆਈ ਤੋਂ ਜਾਂਚ ਕਰਵਾਉਣ ਦੀ ਮੰਗ ਕੀਤੀ ਹੈ। ਨਾਲ ਹੀ ਇੱਕ ਏਡੀਸੀ ਉੱਤੇ ਵੀ ਤਵਾ ਧਰਿਆ ਹੈ ਅਤੇ ਪੂਰੇ ਐਮਸੀਆਂ ਨੂੰ ਵੀ ਸਵਾਲਾਂ ਦੇ ਘੇਰੇ ਵਿੱਚ ਲਿਆ ਹੈ। ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ ਵੀ ਇਸ ਮਾਮਲੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ।
ਮੁੱਖ ਮੰਤਰੀ ਪੰਜਾਬ ਨੇ ਜਿਹੜੀਆਂ ਕਿਤਾਬਾਂ ਪੜ੍ਹੀਆਂ ਉਹਨਾਂ ਦੀ, MLA ਖਰੜ ਅਨਮੋਲ ਗਗਨ ਮਾਨ ਦੀ, ਖਰੜ ਦੇ ਇੱਕ ਸਕੂਲ ਦਾ ਪ੍ਰਿੰਸੀਪਲ ਜਸਵੀਰ ਚੰਦਰ, ਜਿਹੜਾ ਨਗਰ ਕੌਂਸਲ ਖਰੜ ਦਾ ਪ੍ਰਧਾਨ ਦਾ ਪਤੀ ਹੈ, ਉਸ ਦੀ ਗੱਲ ਹੋਏਗੀ। ਅੰਜੂ ਚੰਦਰ, ਨਗਰ ਕੌਂਸਲ ਖਰੜ ਦੀ ਪ੍ਰਧਾਨ, ਆਪਾਂ ਉਸ ਦੀ ਵੀ ਗੱਲ ਕਰਾਂਗੇ। ਉਹਨਾਂ ਵਿਕਾਊ ਐਮਸੀਆਂ ਦੀ ਗੱਲ ਕਰਾਂਗੇ ਖਰੜ ਦਿਆਂ ਦੀ, ਜਿਨ੍ਹਾਂ ਨੂੰ 15-15 ਲੱਖ ਰੁਪਏ ਮਿਲੇ। ਤੇ ਕੀ ਹੈ ਚੰਡੀਗੜ੍ਹ ਸੈਕਟਰ 3 ਦੀ ਕੋਠੀ ਦਾ ਮਾਮਲਾ, ਆਪਾਂ ਉਹਦੀ ਗੱਲ ਕਰਾਂਗੇ। ਸਤਨਾਮ ਦਾਊ ਨੂੰ 15 ਲੱਖ ਰੁਪਏ ਬਿਲਡਰ ਕੋਲੋਂ ਮਿਲੇ, ਉਹਦੀ ਵੀ ਗੱਲ ਕਰਾਂਗੇ। ਕਿਹੜੇ ਕਿਹੜੇ ਅਫਸਰ ਬਾਂਦਰ ਬਣੇ ਤੇ ਕਿਉਂ ਬਣੇ, ਆਪਾਂ ਉਹਦੀ ਵੀ ਗੱਲ ਕਰਾਂਗੇ। ਸੋ ਆਪਾਂ ਕੱਲ ਲਾਈਵ ਕੀਤਾ ਸੀ ਕਿ 1 ਕਰੋੜ ਦੀ ਜ਼ਮੀਨ ਨੂੰ 100 ਕਰੋੜ 'ਚ ਬਦਲਣ ਦਾ ਢੰਗ। ਉਹ ਮੇਰੇ ਪਿੰਡ ਦਾਊ, ਜਿਹੜਾ ਮੋਹਾਲੀ ਮਾਸਟਰ ਪਲਾਨ ਦਾ ਹਿੱਸਾ ਹੈ, ਗਮਾਡਾ ਦਾ ਏਰੀਆ ਹੈ, ਜਿੱਥੇ ਕੰਧ ਖੜੀ ਕਰ ਦੋ ਗਮਾਡਾ ਤੋੜ ਦਿੰਦਾ, ਉਹ ਗਮਾਡਾ ਦੇ ਏਰੀਏ ਵਾਲੀ ਜ਼ਮੀਨ ਸ਼ਾਮ ਬਿਲਡਰ ਨੂੰ ਨਗਰ ਕੌਂਸਲ ਦੀ ਹੱਦ ਵਿੱਚ ਭੇਜਣ ਲਈ ਜਿਹੜਾ ਭ੍ਰਿਸ਼ਟਾਚਾਰ ਕੀਤਾ ਤੇ ਕਿਹਨੇ ਕਿਹਨੇ ਕੀਤਾ, ਆਪਾਂ ਉਹਦੀ ਗੱਲ ਕੱਲ ਕੀਤੀ ਸੀ। ਥੋੜੀ ਹੋਰ ਅੱਜ ਡਿਟੇਲ 'ਚ ਗੱਲ ਕਰਾਂਗੇ। ਉਹਦੇ ਨਾਲ 1 ਕਰੋੜ ਦਾ 100 ਕਰੋੜ ਬਣਦਾ। ਤੇ ਐਦਾਂ ਦਾ ਜਿਹੜਾ ਢੰਗ ਤਰੀਕਾ ਹੈ, ਉਹ ਉੱਪਰਲੇ ਪੱਧਰ ਤੇ ਕਰਪਸ਼ਨ ਕਰਕੇ ਹੋ ਸਕਦਾ। ਕਿਸੇ ਡਿਪਟੀ ਕਮਿਸ਼ਨਰ ਦੀ ਹਿੰਮਤ ਨਹੀਂ ਹੁੰਦੀ, ਕਿਸੇ ਡਾਇਰੈਕਟਰ ਪੰਚਾਇਤ ਜਾਂ ਡੀਡੀਪੀਓ ਮੋਹਾਲੀ, ਮੈਨੂੰ ਨਾਮ ਨਹੀਂ ਪਤਾ, ਜੇ ਨਾਮ ਮੈਂ ਲੋੜ ਪਈ ਨਾ ਡੀਡੀਪੀਓ ਦਾ ਨਾਮ ਵੀ ਲੈ ਦਾਂਗੇ, ਬੀਡੀਪੀਓ ਦਾ ਨਾਮ ਲੈਣਾ ਵੀ ਮੈਨੂੰ ਆਂਦਾ, ਸ਼ਰਮਸਾਰ ਕਰਾਂਗੇ ਤੁਹਾਡਾ ਨਾਮ ਲੈ ਕੇ ਕਦੇ ਲੋੜ ਪਈ, ਤੁਹਾਨੂੰ ਬਾਂਦਰ ਵੀ ਕਹਾਂਗੇ। ਸੋ ਕੱਲ ਸਵੇਰੇ 9 ਵਜੇ ਨਾ ਜਸਵੀਰ ਚੰਦਰ, ਜਿਹੜੇ ਨਗਰ ਕੌਂਸਲ ਦਾ ਪ੍ਰਧਾਨ ਦਾ ਪਤੀ ਹੈ, ਜਿਹਦਾ ਸਕੂਲ ਵੀ ਹੈ ਮੁੰਡੀ ਖਰੜ ਦੇ ਵਿੱਚ, ਤੇ ਕਰੋਨਾ ਕਾਲ 'ਚ ਮੇਰਾ ਇਹਦੇ ਨਾਲ ਪੰਗਾ ਹੋ ਚੁੱਕਿਆ। ਉਦੋਂ ਤੁਹਾਨੂੰ ਯਾਦ ਹੋਏਗਾ, ਪ੍ਰਾਈਵੇਟ ਸਕੂਲਾਂ ਦੀ ਲੁੱਟ ਦੇ ਖਿਲਾਫ ਅਸੀਂ ਬਹੁਤ ਸੰਘਰਸ਼ ਕੀਤਾ ਪੂਰੇ ਪੰਜਾਬ 'ਚ, ਮੁੱਖ ਲੀਡ ਜਿਹੜੀ ਮੈਂ ਹੀ ਕੀਤੀ ਸੀ। ਤੇ ਉਦੋਂ ਮੈਂ ਪ੍ਰਾਈਵੇਟ ਸਕੂਲਾਂ ਨੂੰ ਲੁਟੇਰਾ ਗੈਂਗ ਤੇ ਲਾਲਚੀ ਵਪਾਰੀ ਦੱਸਿਆ ਸੀ, ਤੇ ਇਹ ਉਹਨਾਂ ਲਾਲਚੀ ਵਪਾਰੀਆਂ ਦੇ ਨੁਮਾਇੰਦੇ ਬਣ ਕੇ ਮੈਨੂੰ ਟੱਕਰੇ ਸੀ ਤੇ ਮੈਨੂੰ ਚੈਲੰਜ ਕੀਤਾ ਸੀ। ਚੰਡੀਗੜ੍ਹ ਫੇਜ਼ 3B1 ਦੀ ਪਾਰਕ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਸੀ ਇਹਨਾਂ ਨੇ ਮੇਰੇ ਨਾਲ, ਫਿਰ ਮੌਕੇ ਤੇ ਪ੍ਰੈਸ ਕਾਨਫਰੰਸ ਰਖਾ ਕੇ ਝੂਠੇ ਪੈਣ ਤੇ ਭੱਜ ਗਏ ਸੀ। ਉਸੇ ਜਸਵੀਰ ਚੰਦਰ ਦੀ ਮੈਂ ਗੱਲ ਕਰਦਾ, ਕੱਲ ਵੀ ਭੱਜ ਗਏ। ਹੋਇਆ ਕੀ ਕਿ ਜਿਹੜੀ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਸਿਆਸੀ ਲੋਕਾਂ ਦੀ ਮਿਲੀ ਭੁਗਤ ਨਾਲ ਮੇਰੇ ਪਿੰਡ ਦਾਊਂ ਦੇ ਪੰਚਾਇਤ ਦੇ ਕੁਝ ਮੈਂਬਰਾਂ ਨੂੰ ਖਰੀਦ ਕੇ, ਮਤੇ ਪਵਾ ਕੇ ਚੁੱਪ-ਗੁੱਪ ਤਰੀਕੇ ਨਾਲ ਡਿਪਟੀ ਕਮਿਸ਼ਨਰ ਦੇ ਕਿਸੇ ADC ਤੋਂ ਹੁਕਮ ਕਰਾਏ ਤੇ BDPO ਤੋਂ, DDPO ਤੋਂ ਹੁਕਮ ਕਰਾਏ ਕਿ ਸ਼ਾਮ ਬਿਲਡਰ ਦੀ ਜ਼ਮੀਨ ਉਹਦੀ 25 ਏਕੜ ਤੋਂ ਘੱਟ ਹੈ, ਦਾਊਂ ਪਿੰਡ ਦੀ ਮੋਹਾਲੀ ਏਰੀਆ ਦੀ ਜ਼ਮੀਨ ਖਰੜ ਦੇ ਵਿੱਚ ਭੇਜ ਕੇ ਉਸ ਬਿਲਡਰ ਨੂੰ ਦੇ ਦਿੱਤੀ ਜਾਵੇ। ਇਹ ਲਾਹਨਤੀ ਅਫਸਰਾਂ ਨੇ ਚਿੱਠੀਆਂ 'ਚ ਲਿਖਿਆ ਤੇ ਕਾਹਲੀ ਨਾਲ ਨਗਰ ਕੌਂਸਲ ਦੀ ਮੀਟਿੰਗ ਆਜ਼ਾਦੀ ਦਿਹਾੜੇ ਤੋਂ ਇੱਕ ਦਿਨ ਪਹਿਲੇ ਬੁਲਾਈ ਗਈ। ਚਿੱਠੀ ਲਿਖੀ ਸੀ 11 ਅਗਸਤ ਨੂੰ ਤੇ 12 ਅਗਸਤ ਨੂੰ ਪਹੁੰਚੀ ਹੈ, 13 ਅਗਸਤ ਨੂੰ ਅਖਬਾਰ 'ਚ ਆ ਗਈ ਤੇ ਫਿਰ ਸਾਡੀ ਟੀਮ ਨੂੰ ਛਾਣਬੀਣ ਕਰਨ ਦਾ ਮੌਕਾ ਮਿਲਿਆ। ਉਸ ਤੋਂ ਪਹਿਲੇ ਆਮ ਪਬਲਿਕ ਨੂੰ ਜਾਂ ਮੁੱਠੀ ਭਰ ਠੱਗਾਂ ਤੋਂ ਇਲਾਵਾ, ਅਫਸਰਾਂ ਨੇਤਾਵਾਂ ਤੋਂ ਇਲਾਵਾ ਕਿਸੇ ਨੂੰ ਪਤਾ ਨਹੀਂ ਸੀ। ਫਿਰ ਸਾਡੀ ਟੀਮ ਜਦੋਂ ਪਿੱਛੇ ਪਈ ਤਾਂ ਐਡੀਸ਼ਨਲ ਡਿਪਟੀ ਕਮਿਸ਼ਨਰ ਜਿਹੜਾ ਬਕਾਊ ਬੰਦਾ, ਉਹਦਾ ਪੱਤਰ ਸਾਡੇ ਸਾਹਮਣੇ ਆਇਆ। DDPO Mohali ਜਿਹੜਾ ਬਕਾਊ ਤੇ ਭ੍ਰਿਸ਼ਟ ਬੰਦਾ ਮੈਂ ਉਹਨੂੰ ਕਹਿ ਰਿਹਾ, ਉਹਦੇ ਪੇਪਰ ਸਾਡੇ ਸਾਹਮਣੇ ਆਏ ਕਿ ਉਹਨੇ ਕਿਵੇਂ ਪੰਜਾਬ ਦੇ ਸਾਡੇ ਮੇਰੇ ਦਾਊਂ ਪਿੰਡ ਦੀ ਪੰਚਾਇਤ ਨੂੰ ਚਿੱਠੀ ਪੱਤਰ ਲਿਖੀ। ਮੇਰੇ ਪਿੰਡ ਦੀ ਸਰਪੰਚ ਦਾ ਘਰ ਵਾਲਾ ਮੇਰਾ ਦੋਸਤ ਹੈ, ਮਾਫ ਕਰਨਾ ਯਾਰ, ਅਸੀਂ ਇਕੱਠੇ ਪ੍ਰੈਸ ਕਾਨਫਰੰਸ ਕਰਦੇ ਰਹੇ, ਇਕੱਠੇ ਪੜ੍ਹਦੇ ਵੀ ਰਹੇ ਹਾਂ, ਗੁਰਨਾਮ ਸਿੰਘ ਕਾਲਾ ਬਾਈ ਬਹੁਤ ਵੱਡਾ ਪ੍ਰਾਪਰਟੀ ਡੀਲਰ ਹੈ, ਅਰਬਾਂ ਦੀ ਜ਼ਮੀਨ ਜਾਇਦਾਦ ਦੋਨੋਂ ਪਰਿਵਾਰਾਂ ਚ ਉਹਦੇ ਕੋਲ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਨੇਤਾ ਹੈਗਾ। ਤੇ ਅਸੀਂ ਉਹ ਲੋਕ ਆਂ ਬਾਈ ਜਿਨ੍ਹਾਂ ਕੋਲ ਜ਼ਮੀਨਾਂ ਹੈ ਨਹੀਂ, ਪਰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਲਾ ਕੇ ਭਾਰਤੀ ਕਿਸਾਨ ਯੂਨੀਅਨ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਧਰਨੇ ਦਿੱਲੀ ਲਾਏ, ਅਸੀਂ ਸਟੇਜਾਂ ਤੇ ਬੋਲਦੇ ਰਹੇ ਹਾਂ। ਜਦੋਂ ਲੈਂਡ ਪੂਲਿੰਗ ਦੇ ਖਿਲਾਫ ਤੁਸੀਂ ਡਟਦੇ ਆ ਤਾਂ ਅਸੀਂ ਤਾਂ ਵੀ ਤੁਹਾਡੇ ਨਾਲ ਡਟਦੇ ਰਹੇ ਹਾਂ। ਪਰ ਹੁਣ ਗੁਰਨਾਮ ਸਿੰਘ ਕਾਲਾ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਨੁਮਾਇੰਦਾ, ਕਾਰਪੋਰੇਟ ਦੇ ਦਬਾਅ 'ਚ ਆ ਕੇ ਉਹਨਾਂ ਕੋਲ ਵਿਕ ਕੇ ਆਪਣੀ ਘਰ ਵਾਲੀ ਜਿਹੜੀ ਉਹਦੀ ਸਰਪੰਚ ਹੈ ਤੇ ਕੁਝ ਪੰਚਾਇਤ ਮੈਂਬਰ ਜਿਹੜੇ ਗਰੀਬ ਘਰਾਂ ਦੇ ਆ, ਉਹਨਾਂ ਕੋਲ ਚੁੱਪ ਗੁੱਪ ਮਤਾ ਪਵਾ ਲੈਂਦਾ ਕਿ ਹਾਂਜੀ ਮੈਂ ਸਹਿਮਤ ਹਾਂ, ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਨੇ ਚਿੱਠੀ ਲਿਖੀ ਹੈ ਮੈਨੂੰ, ਮੈਂ ਸਹਿਮਤ ਹਾਂ, ਬਿਲਡਰ ਨੂੰ ਦੇ ਦਿਓ ਜ਼ਮੀਨ, ਮੈਂ ਸਹਿਮਤ ਹਾਂ। ਕਹਿੰਦਾ ਚੋਰੀ ਚੋਰੀ ਤਿੰਨ ਚਾਰ ਪੰਜ ਮੈਂਬਰਾਂ ਦੇ ਸਾਈਨ ਕਰਾ ਲਏ ਜਿਹੜੇ ਲੱਗਦੇ ਸੀ, ਅੜਨ ਵਾਲੇ ਨੂੰ ਪੁੱਛਿਆ ਨਹੀਂ ਗਿਆ। ਆਹ ਕਰੈਕਟਰ ਹੈ ਤੁਹਾਡੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਇੱਕ ਨੇਤਾ ਦਾ। ਕੀ ਗੱਲ ਬਾਈ ਜੀ, ਕਿਸਾਨ ਯੂਨੀਅਨ ਦੇ ਨੇਤਾ ਧਰਨੇ ਜਲੂਸਾਂ ਨੂੰ ਰੱਖੇ ਤੁਸੀਂ, ਐਕਸਟੋਰਸ਼ਨ ਕਰਨ ਨੂੰ ਰੱਖੇ ਕਿ ਟਰੈਵਲ ਏਜੰਟ ਦੇ ਦਫ਼ਤਰ ਦੇ ਬਾਹਰ ਧਰਨਾ ਲਾ ਦਿਓ, ਫਿਰ ਪੈਸੇ ਲੈ ਕੇ ਚੁੱਪ ਕਰ ਜਾਓ। ਹੈਗੇ ਬਹੁਤ ਸਾਰੇ ਸਮੇਂ-ਸਮੇਂ ਤੇ ਹਾਈਲਾਈਟ ਹੁੰਦੇ ਆ। ਨਾਅਰੇ ਲਾ ਦਿਓ ਚਾਰ ਤੇ ਉਹਦੇ ਕੋਲ 50-60 ਹਜ਼ਾਰ ਰੁਪਏ ਸੈਟਿੰਗ ਕਰ ਜਾਓ। ਕੀ ਗੱਲ ਬਾਈ ਨੇਤਾ ਕਿਸਾਨ ਯੂਨੀਅਨ ਵਾਲਿਓ? ਅਮਰੂਦ ਬਾਗ ਸਕੈਮ ਵਾਲੇ ਦੇ ਖਿਲਾਫ ਜਦੋਂ ਸਤਨਾਮ ਦਾਊਂ ਦੀ ਟੀਮ ਮਿਹਨਤ ਕਰ ਰਹੀ ਸੀ, ਪਰਚਾ ਦਰਜ ਕਰਾਇਆ ਸੀ ਮੋਹਾਲੀ ਦਾ ਅਮਰੂਦ ਬਾਗ ਸਕੈਮ। ਇੱਕ ਲਾਹਨਤੀ ਲੋਕਲ ਕਿਸਾਨ ਨੇਤਾ 25 ਲੱਖ ਰੁਪਏ ਲੈ ਗਿਆ ਸੀ ਅਮਰੂਦ ਬਾਗ ਸਕੈਮ ਵਾਲੇ ਕੋਲੋਂ। ਕੀ ਗੱਲ ਬਈ, ਟੋਲ ਟੈਕਸ ਫ੍ਰੀ ਕਰਾਉਣ ਵਾਸਤੇ ਆਇਡੈਂਟੀ ਕਾਰਡ ਬਣਾਏ ਇਹਨਾਂ ਦੇ? ਜੇ ਇਹਨਾਂ ਦਾ ਕੋਈ ਕਰੈਕਟਰ ਅਜਿਹਾ ਹੈ ਨਹੀਂ ਤੇ ਭ੍ਰਿਸ਼ਟ ਹੈ, ਤਾਂ ਇਹ ਤੁਹਾਡੀਆਂ ਜਥੇਬੰਦੀਆਂ ਦੇ ਆਗੂ ਰਹਿਣ ਦੇ ਹੱਕਦਾਰ ਹੈ। ਮੁੜ ਕੇ ਸੋਚਿਓ, ਅਸੀਂ ਤਾਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਵਾਲੇ ਹੈਗੇ ਆ। ਮੁੱਖ ਮੰਤਰੀ ਪੰਜਾਬ ਸਾਹਿਬ, ਬਹੁਤ ਵਾਰੀ ਮੈਂ ਹੁਣ ਮੁੱਖ ਮੰਤਰੀ ਪੰਜਾਬ ਸਾਹਿਬ ਤੋਂ ਯਾਰ ਆਇਆ ਨਾ, ਯਾਰ ਭਗਵੰਤ ਮਾਨਾ, ਤੂੰ ਕਹਿੰਦਾ ਹੁੰਦਾ ਸੀ ਮੈਂ ਇਹ ਇਹ ਕਿਤਾਬ ਪੜ੍ਹੀ, ਮੈਂ ਚੰਡਿਆ ਹੋਇਆ। ਇੱਕ ਪੱਤਰਕਾਰ ਅੰਗਰੇਜ਼ੀ ਦਾ ਜਦੋਂ ਵਿਧਾਨ ਸਭਾ 'ਚ ਗਿਆ ਸੀ ਤਾਂ ਰਕਸ਼ੀ ਲਾਗੂ ਮੇਘਰਾਜ ਮਿੱਤਲ ਦਾ ਬੇਟਾ ਵਿਸ਼ਵ ਭਾਰਤੀ ਜਾਂ ਉਹਦਾ ਨਾਮ ਹੈ ਭਾਰਤੀ, ਤੂੰ ਕਿਹਾ ਸੀ ਕਿ ਤੇਰੇ ਬਾਪੂ ਦੇ ਚੰਡੇ ਹੋਏ ਆ, ਮੈਂ ਉਹ ਕਿਤਾਬ ਪੜ੍ਹੀ ਸੀ, ਦੇਪੁਰ ਛਾਲ ਗਏ। ਅਸੀਂ ਵੀ ਉਹਨਾਂ ਕਿਤਾਬਾਂ ਦੇ ਚੰਡੇ ਹੋਏ ਆ। ਕੋਈ ਫਰਕ ਨਹੀਂ ਭਗਵੰਤ ਮਾਨਾ ਤੇਰੇ ਤੇ ਮੇਰੇ 'ਚ, ਫਰਕ ਸਿਰਫ ਇੰਨਾ ਹੈ ਕਿ ਤੂੰ ਅਮੀਰ ਘਰ ਦਾ ਹੈ, ਕਲਾਕਾਰ ਹੈ ਤੇ ਮੁੱਖ ਮੰਤਰੀ ਬਣ ਕੇ ਬੈਠ ਗਿਆ। ਤੇਰੀ ਸੋਚ ਤੇ ਮੇਰੀ ਸੋਚ 'ਚ ਕੋਈ ਫਰਕ ਨਹੀਂ, ਪਰ ਹੁਣ ਭਾਵੇਂ ਤੂੰ ਬਦਲ ਰਿਹਾ, ਜਾਂ ਤੇਰੇ ਕੋਲ ਤੇਰੀ ਸਰਕਾਰ ਕਾਬੂ 'ਚ ਨਹੀਂ, ਜਾਂ ਤੇਰੀ ਅਫਸਰਸ਼ਾਹੀ ਕਾਬੂ 'ਚ ਨਹੀਂ, ਜਾਂ ਦਿੱਲੀ ਵਾਲਾ ਡੰਡਾ ਹੈ ਤੇਰੇ ਤੇ, ਭ੍ਰਿਸ਼ਟਾਚਾਰੀਆਂ ਅੱਗੇ ਝੁਕ ਜਾਣਾ ਬਾਈ। ਭਗਵੰਤ ਮਾਨਾ ਸੁਧਰ ਜਾ। ਅਨਮੋਲ ਗਗਨ ਮਾਨ MLA Kharar.
ਜ਼ਿੰਦਗੀ 'ਚ ਪਹਿਲੀ ਵਾਰੀ ਉਹਦਾ ਨਾਮ ਲੈ ਰਿਹਾ ਮੈਂ। ਇਹਦੇ ਬਾਪੂ ਵੀ ਪੁਰਾਣੇ ਜਾਣਕਾਰ ਹੈ, ਚਾਹ ਪਾਣੀ ਪੀਤਾ ਆਪਾਂ। ਅਨਮੋਲ ਗਗਨ ਮਾਨ ਜੀ ਦੀ ਬੜੀ ਤਾਰੀਫ ਕਰਦਾ ਸੀ, ਮੈਂ ਕੋਈ ਆਰੋਪ ਨਹੀਂ ਲਗਾ ਰਿਹਾ। ਅਨਮੋਲ ਗਗਨ ਮਾਨ ਜੀ, ਭਗਵੰਤ ਮਾਨ ਦੀ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਭ੍ਰਿਸ਼ਟਾਚਾਰ ਦੇ ਖਿਲਾਫ। ਤੁਹਾਡੇ ਹਲਕੇ ਦੀ ਨਗਰ ਕੌਂਸਲ ਖਰੜ ਦੇ ਵਿੱਚ ਭ੍ਰਿਸ਼ਟਾਚਾਰ ਹੋਇਆ। ਤੁਹਾਡੇ ਐਮਸੀਆਂ ਨੂੰ 15-15 ਰੁਪਏ ਲੱਖ ਰੁਪਈਆ ਦੇਣ ਦੇ ਆਰੋਪ ਸਤਨਾਮ ਦਾਊ ਲਗਾ ਰਿਹਾ। ਏਜੰਸੀਆਂ ਕਰਨਗੀਆਂ ਇਨਕੁਆਰੀ, ਉਹਨੂੰ ਮਿਲਿਆ ਕਿ ਨਹੀਂ ਮਿਲਿਆ ਮੈਂ ਦੱਸਾਂਗਾ ਬਾਅਦ ਦੇ ਵਿੱਚ। ਕੀ ਗੱਲ ਮੈਡਮ ਅਨਮੋਲ ਗਗਨ ਮਾਨ MLA ਸਾਹਿਬ, ਤੁਹਾਡੀ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਭ੍ਰਿਸ਼ਟਾਚਾਰ ਦੇ ਖਿਲਾਫ, ਤੁਸੀਂ ਕਿਹੜਾ ਬਿਆਨ ਜਾਰੀ ਕੀਤਾ ਕਿ ਨਗਰ ਕੌਂਸਲ ਖਰੜ ਦੇ ਵਿੱਚ ਭ੍ਰਿਸ਼ਟਾਚਾਰ ਕਰਕੇ ਜਾਂ ਪ੍ਰੈਸ਼ਰ ਦੇ ਵਿੱਚ ਆ ਕੇ ਦਾਊ ਪਿੰਡ ਦੀ ਜ਼ਮੀਨ ਨਗਰ ਕੌਂਸਲ 'ਚ ਸ਼ਾਮਲ ਕਰਕੇ ਬਿਲਡਰ ਨੂੰ ਦੇਣ ਦੀ ਮਤਾ ਗਲਤ ਪਾਸ ਕੀਤਾ? ਤੁਹਾਡਾ ਬਿਆਨ ਕਿੱਥੇ ਹੈ? ਕੀ ਤੁਸੀਂ ਸਹਿਮਤ ਹੈ ਇਸ ਨਾਲ? ਜੇ ਸਹਿਮਤ ਹੈ, ਫਿਰ ਤੁਸੀਂ ਭ੍ਰਿਸ਼ਟਾਚਾਰ ਦੇ ਹੱਕ 'ਚ ਖੜੇ ਆ। ਜਾਗੋ ਮੈਡਮ, ਜ਼ਬਾਨ ਖੋਲੋ ਆਪਣੀ। ਜੇ ਇਹ ਗਲਤ ਹੋਇਆ, ਚਿੱਠੀ ਪੱਤਰ ਲਿਖੋ ਮੁੱਖ ਮੰਤਰੀ ਨੂੰ। ਜੇ ਤੁਸੀਂ ਬੋਲਦੇ ਨਹੀਂ ਤਾਂ ਮਤਲਬ ਤੁਸੀਂ ਭ੍ਰਿਸ਼ਟਾਚਾਰੀ ਨਾਲ ਸਹਿਮਤ ਹੈ। ਸੈਕਟਰ 3 ਦੀ ਕੋਠੀ ਦਾ ਕੀ ਰਾਜ ਆ ਬਈ? ਸੈਕਟਰ 3 ਦੀ ਕੋਠੀ ਦਾ ਕੀ ਰਾਜ ਹੈ? ਜਸਵੀਰ ਚੰਦਰ, ਨਗਰ ਕੌਂਸਲ ਦੇ ਪ੍ਰਧਾਨ ਦਾ ਪਤੀ, ਮੇਰੇ ਨਾਲ WhatsApp ਗਰੁੱਪਾਂ 'ਚ ਹੈ। ਇੱਕ ਖਾਸ ਗਰੁੱਪ ਹੈ ਜਿਸ 'ਚ ਕਈ IAS ਅਫਸਰ, IPS ਅਫਸਰ, ਪੋਲੀਟੀਸ਼ੀਅਨ, ਮੈਂਬਰ ਪਾਰਲੀਮੈਂਟ, ਮੰਤਰੀ ਤੇ MLA, ਉਹਨਾਂ ਗਰੁੱਪਾਂ 'ਚ ਅਸੀਂ ਪਿਛਲੇ 5-10 ਸਾਲ ਤੋਂ ਸ਼ਾਮਲ ਹੈ। ਇੱਕ ਖਾਸ ਗਰੁੱਪ ਹੈ ਜਿਹਦੇ ਵਿੱਚ ਅਸੀਂ ਅਕਸਰ ਚੈਟ ਕਰਦੇ ਹਾਂ। ਮੌਕੇ ਤੇ SSP ਸਾਹਿਬ ਵੀ ਉਹਦੇ ਵਿੱਚ ਹੁੰਦੇ ਆ। ਉੱਥੇ ਕਿਉਂਕਿ ਮੈਂ ਧਰਨਾ ਲਗਾਉਣ ਬਾਰੇ ਰੌਲਾ ਪਾ ਰਿਹਾ ਸੀ ਕਿ ਸਾਡੇ ਪਿੰਡ ਨਾਲ ਗਲਤ ਹੋਇਆ, 13 ਅਗਸਤ ਦੀ ਗੱਲ ਹੈ। 13 ਅਗਸਤ ਸ਼ਾਮ ਨੂੰ ਜਗਦੀਸ਼ ਚੰਦਰ ਮੈਨੂੰ ਸ਼ਾਬਾਸ਼ੀ ਦਿੰਦਾ, ਮੇਰਾ ਤਾਰੀਫ ਕਰਦਾ, ਸ਼ਬਦਾਂ ਦਾ ਹੇਰ ਫੇਰ ਮੈਂ ਦੱਸ ਸਕਦਾ, ਹੋ ਸਕਦਾ ਕੈਮਰੇ ਅੱਗੇ ਬਹੁਤਾ ਨਾ ਦੱਸ ਸਕਾਂ। ਉਹ ਕਹਿੰਦਾ, ਸਤਨਾਮ ਦਾਊ ਯਾਰ, ਜੇ ਤੂੰ ਪਹਿਲਾਂ ਦੱਸਿਆ ਹੁੰਦਾ, ਮੈਂ ਏਜੰਡੇ 'ਚ ਮਤਾ ਹੀ ਨਹੀਂ ਪੈਣ ਦੇਣਾ ਸੀ ਕਿ ਤੇਰੇ ਦਾਊ ਪਿੰਡ ਦੀ ਜ਼ਮੀਨ ਨਗਰ ਕੌਂਸਲ ਖਰੜ ਦੇ ਵਿੱਚ ਜਾ ਰਹੀ ਹੈ, ਮੈਂ ਰੁਕਵਾ ਲੈਣਾ ਸੀ। ਕਹਿੰਦਾ, ਪਰ ਉਦੋਂ ਤੁਸੀਂ ਕੀ ਕਰ ਰਹੇ ਸੀ ਯਾਰ, ਜਦੋਂ ਤੁਹਾਡੀ ਪੰਚਾਇਤ ਨੇ ਮਤਾ ਪਾਇਆ? ਕਹਿੰਦਾ, ਇਹਦਾ ਮਤਲਬ ਇਹ ਨਹੀਂ ਕਿ ਮਤਾ ਪਾਸ ਹੋ ਜਾਣਾ, ਮੈਂ ਕੋਸ਼ਿਸ਼ ਕਰਾਂਗਾ ਕਿ ਮਤਾ ਪਾਸ ਨਾ ਹੋਵੇ। ਤਾਰੀਫ ਕੀਤੀ ਮੈਂ ਪਹਿਲੀ ਵਾਰੀ ਉਹਨਾਂ ਦੀ, ਦੂਜੀ ਵਾਰੀ ਸਾਡੀ ਤਾਰੀਫ ਕੀਤੀ। ਪਹਿਲਾਂ ਤਾਂ ਹੀ ਲੜਦੇ ਰਹੇ, ਪਹਿਲੀ ਵਾਰੀ ਤਾਰੀਫ ਕੀਤੀ ਜਦੋਂ ਨਗਰ ਕੌਂਸਲ ਦੀ ਪ੍ਰਧਾਨ ਇਹਨਾਂ ਦੇ ਪਤਨੀ ਬਣੀ, ਉਦੋਂ ਮੈਂ ਮੁਬਾਰਕਾਂ ਦਿੱਤੀਆਂ ਪਹਿਲੀ ਵਾਰ। ਦੂਜੀ ਵਾਰ ਉਸ ਦਿਨ ਆਪਣੀ ਚੈਟ ਹੋਈ, ਮੈਨੂੰ ਥੋੜ੍ਹੀ ਥੋੜ੍ਹੀ ਉਮੀਦ ਜਾਗੀ। ਪਰੰਤੂ ਸਾਰੇ ਬੰਦੇ ਵਿਕਾਊ ਨਹੀਂ ਹੈ, ਸਾਰੇ MC ਵੀ ਵਿਕਾਊ ਨਹੀਂ ਹੈ ਨਗਰ ਕੌਂਸਲ ਖਰੜ ਦੇ। ਸਾਡਾ ਦਾਊ ਪਿੰਡ ਜਿਹੜਾ ਧਾਰਮਿਕ ਇਤਿਹਾਸਕ ਮਹੱਤਤਾ ਰੱਖਦਾ ਹੈ ਤੇ ਬਹੁਤ ਮਾਨਤਾ ਹੈ ਤੇ ਮੇਲਾ ਵੀ ਭਰਦਾ ਹੈ। ਹਰ ਐਤਵਾਰ ਸੰਗਰਾਂਦ ਤੇ ਮਾਘੀ ਦਾ ਮੇਲਾ ਬਹੁਤ ਭਰਦਾ ਹੈ, ਲੱਖਾਂ ਦੀ ਗਿਣਤੀ 'ਚ ਸੰਗਤ ਆਉਂਦੀ ਹੈ। ਉਹਦੇ ਨਾਲ ਕੀ ਹੈ, ਕੁਝ MC ਤੇ ਹੋਰਾਂ ਦੀ ਸ਼ਰਧਾ ਵੀ ਹੈ, ਕਈਆਂ ਨੂੰ ਡਰ ਵੀ ਹੈ ਕਿ ਗਲਤ ਕੰਮ ਕਰਤਾ ਤਾਂ ਪਬਲਿਕ ਉਲਟ ਹੋ ਜਾਏਗੀ, ਰਾਜਨੀਤਿਕ ਮਜਬੂਰੀ ਵੀ ਹੈ। ਇਸ ਕਾਰਨ ਅਸੀਂ MC ਨੂੰ ਮਿਲਣਾ ਸ਼ੁਰੂ ਕੀਤਾ। 13 ਅਗਸਤ ਦੀ ਗੱਲ ਹੈ ਤੇ ਟਾਈਮ ਘੱਟ ਸੀਗਾ, ਕਾਹਲੀ ਨਾਲ ਕੁਝ MC ਨਾਲ ਗੱਲ ਹੋਈ। ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਬਈ ਦਾਊ ਪਿੰਡ ਦਾ ਮਾਮਲਾ ਹੈ, ਗੜਬੜ ਹੈ, ਭ੍ਰਿਸ਼ਟਾਚਾਰ ਹੋਇਆ, ਕਹਿੰਦੇ ਦਾਊ ਵਾਲਿਆਂ ਦੀ ਡਟ ਕੇ ਸਪੋਰਟ ਕਰਾਂਗੇ। ਉਹਨਾਂ ਕੋਲੋਂ ਮੈਂ ਲਗਭਗ ਸਾਰੇ MC ਨਗਰ ਕੌਂਸਲ ਖਰੜ ਦੇ ਫੋਨ ਨੰਬਰ ਲਏ, ਉਹਨਾਂ ਦਾ WhatsApp group ਬਣਾਇਆ ਤੇ ਕੱਲੇ ਕੱਲੇ ਨੂੰ ਸਾਰਾ ਮਾਮਲਾ ਦੱਸਿਆ WhatsApp group ਬਣਾ ਕੇ ਤੇ ਉਹਨਾਂ ਦੇ ਪਰਸਨਲ ਭੇਜ ਕੇ। ਇਹ ਗਲਤੀ ਨਹੀਂ ਮੇਰੀ, ਸਾਡੇ ਦਾਊ ਵਾਲਿਆਂ ਦੀ ਗੁਰੂ ਘਰ ਦੇ ਹੱਕ 'ਚ ਪੁਕਾਰ ਸੀ ਤੇ ਭ੍ਰਿਸ਼ਟਾਚਾਰ ਦੇ ਖਿਲਾਫ ਪੁਕਾਰ ਸੀ ਵੀ ਚਲੋ ਕਿਸੇ ਦਾ ਜ਼ਮੀਰ ਜਾਗਦਾ ਹੋਏਗਾ, ਤੇ ਬਹੁਤਿਆਂ ਨੇ ਸਹਿਮਤੀ ਪ੍ਰਗਟ ਕੀਤੀ ਸੀ, ਡਟ ਕੇ ਖੜਾਂਗੇ। ਚਮਤਕਾਰ ਹੋਇਆ ਰਾਤ ਨੂੰ।
ਰਾਤ ਨੂੰ ਮੈਨੂੰ ਖਬਰ ਮਿਲਦੀ ਹੈ ਕਿ ਭਾਈ ਇੱਕ ਸਿਆਸੀ ਨੇਤਾ ਨੇ ਸਾਰੇ ਐਮਸੀ ਆਪਣੇ ਘਰ ਬੁਲਾ ਲਏ, 7 ਕਰੋੜ ਦੇ ਵਿੱਚ ਸੌਦਾ ਹੋ ਗਿਆ, ਇੱਕ ਇੱਕ ਐਮਸੀ ਨੂੰ 15-15 ਲੱਖ ਰੁਪਏ ਪਹੁੰਚ ਗਏ। ਰਾਤ ਨੂੰ ਖਬਰ ਮਿਲੀ। ਮੈਂ ਤੜਕੇ ਉੱਠਿਆ 4 ਵਜੇ, ਮੇਰੇ ਘਰ ਦੇ ਨੇੜੇ ਚੰਡੀਗੜ੍ਹ ਸੈਕਟਰ 36 ਹੈ, ਸਾਈਕਲ ਤੇ ਗਿਆ ਤੇ ਕੁਝ ਲੋਕਾਂ ਨਾਲ ਮੀਟਿੰਗ ਕਰੀ, ਮੈਂ ਦੱਸਣਾ ਨਹੀਂ ਕੌਣ ਸੀ। ਖਬਰ ਮਿਲ ਗਈ ਸੀ। ਚਲੋ ਮੈਂ ਕਿਹਾ ਵੀ ਅਫਵਾਹ ਵੀ ਤਾਂ ਹੋ ਸਕਦੀ ਆ, ਮੇਰੇ ਕੋਲ ਕਿਹੜਾ ਸਬੂਤ ਹੈ 15-15 ਲੱਖ ਰੁਪਏ ਖਰੜ ਦੇ ਵਿਕਾਊ ਐਮਸੀਆਂ ਨੂੰ ਮਿਲਿਆ। ਮੇਰੇ ਦਾਊਂ ਪਿੰਡ ਦੇ ਕੁਝ ਲੋਕ, ਕੁਝ ਪੰਚਾਇਤ ਮੈਂਬਰ ਜਿਹੜੇ ਭਾਵੇਂ ਗਰੀਬ ਘਰਾਂ ਦੇ ਪਰ ਜ਼ਮੀਰ ਉਹਨਾਂ ਦਾ ਵਿਕਾਊ ਨਹੀਂ, ਉਹ ਸਾਡੇ ਨਾਲ ਆਏ। ਨਗਰ ਕੌਂਸਲ ਖਰੜ ਦੇ ਬਾਹਰ ਅਸੀਂ ਧਰਨਾ ਲਗਾਇਆ ਤੇ ਉੱਧਰ ਅਸੀਂ ਧਰਨਾ ਲਗਾ ਰਹੇ ਸੀ। ਹੁਣ ਚੰਡੀਗੜ੍ਹ ਸੈਕਟਰ 3 ਦੀ ਕਿਹੜੀ ਕੋਠੀ ਦਾ ਮਾਮਲਾ ਹੈ, ਉਹ ਲੱਭਣਾ ਏਜੰਸੀਆਂ ਦਾ ਕੰਮ ਹੈ। ਜਦੋਂ ਅਸੀਂ ਧਰਨਾ ਲਗਾਉਣ ਦੀ ਤਿਆਰੀ ਸੀ ਤਾਂ ਜਗਦੀਸ਼ ਚੰਦਰ ਨੂੰ ਫਿਰ ਪਤਾ ਲੱਗਿਆ। ਉਸੇ WhatsApp group 'ਚ ਲਿਖਦਾ, ਯਾਰ ਸਤਨਾਮ, ਜਿਸ ਤਰੀਕੇ ਨਾਲ ਤੂੰ ਓਵਰ ਰਿਐਕਟ ਕਰ ਰਿਹਾ, ਮਤਲਬ ਧਰਨੇ ਪ੍ਰਦਰਸ਼ਨ ਕਰ ਰਿਹਾ, ਸ਼ਬਦ ਕੋਈ ਮਾੜਾ ਮੋਟਾ ਉਨੀ ਦਾ ਫਰਕ ਵੀ ਹੋ ਸਕਦਾ, ਸਾਡੇ ਐਮਸੀਆਂ ਨੂੰ ਤੇਰੇ ਤੇ ਸ਼ੱਕ ਹੋ ਰਿਹਾ। ਮਤਲਬ ਉਹਨੇ ਇਸ਼ਾਰਾ ਕਰਦਾ ਹੁਣ ਐਮਸੀ ਬਦਲ ਜਾਣਗੇ ਤੇਰੇ ਸ਼ੱਕ ਕਰਕੇ। ਇਹ ਨਹੀਂ ਕਹਿ ਸਕਿਆ ਕਿ 15-15 ਲੱਖ ਪਹੁੰਚ ਗਏ ਬਈ, ਸ਼ੱਕ ਹੋ ਰਿਹਾ। ਮੈਨੂੰ ਤਾਂ ਪਤਾ ਸੀ ਕਿਉਂ ਬੋਲ ਰਿਹਾ, ਪਰ ਇਹਦਾ ਮਤਲਬ ਇਹ ਨਹੀਂ ਕਿ ਮਤਾ ਪਾਸ ਨਹੀਂ ਹੋਏਗਾ। ਮੈਂ ਪਤਾ ਹੀ ਸੀ ਮੈਨੂੰ ਰਾਤ ਨੂੰ ਕੀ ਖਿਚੜੀ ਪੱਕੀ ਹੈ ਤੇ 15-15 ਲੱਖ ਰੁਪਏ ਐਮਸੀ ਕੋਲ ਪਹੁੰਚ ਗਿਆ। ਸਬੂਤ ਤੋਂ ਬਿਨਾਂ ਮੈਂ ਕਹਿ ਰਿਹਾ, ਮੇਰੇ ਸੂਤਰਾਂ ਨੇ ਮੈਨੂੰ ਦੱਸਿਆ। ਮੈਂ ਕਿਹਾ ਚਲੋ ਇਹਦਾ ਪਤਾ ਕਰਾਈਏ। ਮੈਂ ਕਿਸੇ ਤਰੀਕੇ ਨਾਲ ਪਤਾ ਕਰਾਇਆ, ਨਗਰ ਕੌਂਸਲ ਪ੍ਰਧਾਨ ਦਾ ਪਤੀ ਜਸਵੀਰ ਚੰਦਰ ਉਦੋਂ ਚੰਡੀਗੜ੍ਹ ਘੁੰਮ ਰਿਹਾ ਜਦੋਂ ਸਾਡੀ ਮੀਟਿੰਗ ਚੱਲ ਰਹੀ ਹੈ। ਦੋ ਪੱਤਰਕਾਰਾਂ ਨੂੰ ਮੀਟਿੰਗ ਦੇ ਵਿੱਚੋਂ ਕੱਢ ਕੇ ਬਾਹਰ ਮਾਰਿਆ। ਨਾ ਜੀ ਨਾ, ਅਸੀਂ ਬਾਹਰ ਦੇ ਪੱਤਰਕਾਰਾਂ ਨੂੰ ਅਲਾਉ ਨਹੀਂ ਕਰਦੇ, ਖਰੜ ਦੇ ਪੱਤਰਕਾਰ ਆਉਣਗੇ। ਇੱਕ ਉਹਨਾਂ ਚੋਂ ਹਰਪ੍ਰੀਤ ਸਿੰਘ ਜੱਸੋਵਾਲ ਪੱਤਰਕਾਰ ਸੀ, ਇੱਕ ਪ੍ਰਹਲਾਦ ਜੀ ਪੱਤਰਕਾਰ ਸੀ। ਕਹਿੰਦੇ ਤੁਸੀਂ ਤਾਂ ਸਤਨਾਮ ਉਹਨਾਂ ਦੀ ਵੀਡੀਓ ਬਣਾਉਂਦੇ ਆ, ਅਸੀਂ ਤੁਹਾਨੂੰ ਮੀਟਿੰਗ 'ਚ ਅਲਾਉ ਨਹੀਂ ਕਰਦੇ। ਇਹ ਅਗਲਾ ਸਬੂਤ ਸੀ ਕਿ ਜਿਹੜੀ ਖਿਚੜੀ ਪੱਕੀ ਹੈ, ਖਰੀਦੋ ਫਰੋਖਤ ਹੋਈ ਹੈ ਐਮਸੀ ਦੀ, ਪ੍ਰਧਾਨ ਦੀ ਵੀ ਖਰੀਦੋ ਫਰੋਖਤ ਹੋਈ ਹੈ। ਇਹ ਪੱਤਰਕਾਰ ਨਾ ਸਤਨਾਮ ਦਾਊਂ ਦੇ ਹੱਕ 'ਚ ਕੋਈ ਗੱਲਬਾਤ ਨਾ ਕਰ ਦੇਣ, ਰਿਕਾਰਡਿੰਗ ਬਾਹਰ ਨਾ ਲਿਆਣਾ। ਆ ਗਈ ਭਾਵੇਂ ਬਾਹਰ, ਹੋਰ ਤਰੀਕੇ ਨਾਲ ਆ ਗਈ ਤਾਂ ਬਾਹਰ ਕੱਢਤਾ। ਸ਼ੱਕ ਤਾਂ ਮੈਨੂੰ ਪਤਾ ਸੀ। ਚਲੋ ਜਿਹੜਾ ਭਾਣਾ ਵਾਪਰਨਾ ਸੀ ਵਾਪਰ ਗਿਆ। ਇਹ ਇੱਕ ਜੰਗ, ਇੱਕ ਲੜਾਈ ਹਾਰ ਗਏ ਅਸੀਂ। ਵਿਕਾਊ ਐਮਸੀ ਬਿਲਡਰ ਦੇ ਹੱਕ 'ਚ ਭੁਗਤ ਗਏ। ਉਸ ਬਿਲਡਰ ਦੇ ਹੱਕ 'ਚ ਭੁਗਤੇ ਜਿਹਦਾ ਆਮ ਲੋਕਾਂ ਨੂੰ ਕੋਈ ਫਾਇਦਾ ਨਹੀਂ ਹੋਣਾ, ਨਗਰ ਕੌਂਸਲ ਖਰੜ ਨੂੰ ਕੋਈ ਟੈਕਸ ਨਹੀਂ ਆਣਾ। ਉਸ ਬਿਲਡਰ ਦੇ ਹੱਕ 'ਚ ਭੁਗਤ ਗਏ ਕਿ ਜਿਹਦੀ ਨਵੇਂ ਚੰਡੀਗੜ੍ਹ ਨੂੰ ਜਾਂਦੀ ਹੋਈ ਸਨੀ ਇਨਕਲੇਵ ਤੋਂ, ਏਅਰਪੋਰਟ ਤੋਂ ਸੜਕ ਦੇ ਬਿਲਕੁਲ ਨਾਲ 5 ਕਿੱਲੇ ਜ਼ਮੀਨ ਹੈ, ਜਿਹੜੀ ਉਹਨੇ ਕਦੇ 20-50 ਲੱਖ ਰੁਪਈਆ ਕਿੱਲਾ ਖਰੀਦੀ ਹੋਏਗੀ। ਉਹ ਨਗਰ ਕੌਂਸਲ ਦੇ ਵਿੱਚ ਜ਼ਮੀਨ ਆਉਣ ਨਾਲ ਹੁਣ ਉੱਥੇ ਸ਼ੋਰੂਮ ਕੱਟੇ ਜਾਣਗੇ, 5 ਤੋਂ 10 ਕਰੋੜ ਦੀ ਕੀਮਤ ਹੋਏਗੀ। ਤਾਂ ਬਾਈ ਵਿਕ ਗਏ ਤੁਸੀਂ। ਹੋਰ ਇਹਨੇ ਕੀ ਫਾਇਦਾ ਦੇਖਿਆ ਕਿ ਨਗਰ ਕੌਂਸਲ ਖਰੜ ਦੇ ਵਿੱਚ ਇਹ 5 ਕਿੱਲੇ ਜ਼ਮੀਨ ਲੈਣ ਦਾ ਫਾਇਦਾ ਕੀ ਹੋਣਾ? ਆਪਣੀ ਜੇਬ ਦੇਖੀ ਕਿ ਮੈਨੂੰ 15 ਲੱਖ ਮਿਲ ਗਏ। ਕਿਸੇ ਦੀ ਔਕਾਤ ਘੱਟ ਵੀ ਹੈ, ਹਾਂ 15 ਲੱਖ ਸਾਰੇ ਨਹੀਂ, ਉਹਨਾਂ ਨੇ ਬੁਰਕੀ ਪਾ ਕੇ ਦੇਖੀ 5 ਲੱਖ 'ਚ ਵਿਕਦਾ ਕਿ 10 ਲੱਖ 'ਚ ਵਿਕਦਾ, ਵੱਧ ਤੋਂ ਵੱਧ 15 ਲੱਖ। ਮੈਨੂੰ ਸ਼ੱਕ ਹੈ ਮੇਰੇ ਨਾਮ ਦੇ ਵੀ 15 ਲੱਖ ਰੁਪਏ ਲਏ ਗਏ ਜਿਨ੍ਹਾਂ ਨੇ ਸੌਦੇਬਾਜ਼ੀ ਕੀਤੀ। ਤਾਂ ਹੀ ਜਸਵੀਰ ਚੰਦਰ ਨੇ ਲਿਖਿਆ ਤੇ ਉਸ ਇੱਕ ਪੱਤਰਕਾਰ ਨੂੰ ਕਿਹਾ ਕਿ ਸਾਡੇ ਐਮਸੀਆਂ ਨੂੰ ਨਾ ਸ਼ੱਕ ਜਿਹਾ ਹੋ ਗਿਆ, ਸਤਨਾਮ ਦਾਊਂ ਵੀ ਨਾ ਬਲੈਕਮੇਲਰ ਹੈ, ਇਹ ਰੌਲਾ ਜਿਹਾ ਪਾ ਕੇ ਬਿਲਡਰ ਤੋਂ ਪੈਸੇ ਲੈਣਾ ਚਾਹੁੰਦਾ। ਜਗਦੀਸ਼ ਚੰਦਰ ਦੇ ਸ਼ਬਦ ਇਸ਼ਾਰਾ ਕਰਦੇ ਆ ਕਿ ਜਗਦੀਸ਼ ਚੰਦਰ ਨੇ ਜਾਂ ਕਿਸੇ ਹੋਰ ਨੇ ਸਤਨਾਮ ਦਾਊਂ ਦੇ ਨਾਂ ਦੇ 5 ਲੱਖ 15 ਲੱਖ ਰੁਪਏ ਲੈ ਲਏ, ਇਹ ਇਸ਼ਾਰਾ ਕੀਤਾ। ਚਲੋ ਭਾਣਾ ਵਾਪਰ ਗਿਆ। ਲਾਹਨਤ ਤਾਂ ਪਾਵਾਂਗੇ ਡਿਪਟੀ ਕਮਿਸ਼ਨਰ ਦਫ਼ਤਰ ਨੂੰ ਵੀ ਤੇ ਬੀਡੀਪੀਓ ਨੂੰ ਵੀ, ਬਾਂਦਰ ਕਿਵੇਂ ਬਣੇ ਉਹ। ਤਾਂ ਕੱਲ ਸਵੇਰੇ 9 ਵਜੇ, ਅੱਜ ਹੁਣ ਤੋਂ 24-25 ਘੰਟੇ ਪਹਿਲਾਂ, ਉਸੇ WhatsApp group 'ਚ ਫਿਰ ਗੱਲ ਸ਼ੁਰੂ ਕਰਤੀ। ਬੜੀ ਲੰਬੀ ਚੌੜੀ ਬਹਿਸ ਹੋਈ। ਕੱਲ ਜਨਮ ਅਸ਼ਟਮੀ ਸੀ। ਮੈਂ ਲਿਖਿਆ ਜਨਮ ਅਸ਼ਟਮੀ ਦੀ ਸ੍ਰੀ ਕ੍ਰਿਸ਼ਨ ਜੀ ਦੀ ਫੋਟੋ ਪਾ ਕੇ ਕਿ ਹੇ ਰੱਬਾ, ਮੈਂ ਲਿਖਿਆ ਇੱਕ ਨਾਸਤਕ ਬੰਦਾ ਅਰਦਾਸ ਕਰ ਰਿਹਾ, ਹੇ ਰੱਬਾ ਕਦੇ ਕਿਸੇ ਗਰੀਬ ਤੇ ਸੱਚੇ ਬੰਦੇ ਦੇ ਮੇਰੇ ਤੋਂ ਨੁਕਸਾਨ ਨਾ ਕਰਵਾ ਦੀਂ।
ਭ੍ਰਿਸ਼ਟਾਚਾਰੀ ਜਿੱਡਾ ਮਰਜ਼ੀ ਤਾਕਤਵਰ ਹੋਏ, ਇਹਨਾਂ ਖਿਲਾਫ ਅੰਤਿਮ ਸਾਹਾਂ ਤੱਕ ਡਟਣ ਦਾ ਬਲ ਬਖਸ਼ੀਂ। ਇਹ ਮੈਂ ਜਗਦੀਸ਼ ਚੰਦਰ ਨੂੰ ਯਾਦ ਕਰਾਉਣ ਵਾਸਤੇ ਕਿਹਾ ਸੀ, ਭਾਈ ਤਿਲਕ ਧਾਰੀ ਆ ਯਾਰ ਤੂੰ, ਸ਼੍ਰੀ ਕ੍ਰਿਸ਼ਨ ਜੀ ਬਹੁਤ ਮੰਨਦਾ, ਕੀ ਪਤਾ ਤੇਰੇ ਹੋਸ਼ ਟਿਕਾਣੇ ਆ ਜੇ। ਕਸਰ ਨਹੀਂ ਖਲਾਈ। ਮੈਂ ਲਿਖਿਆ ਕਿ ਸੈਟਿੰਗ ਹੋਈ ਹੈ ਰਾਤ ਇੱਕ ਸਿਆਸੀ ਬੰਦੇ ਦੀ ਕੋਠੀ 'ਚ। ਚੋਰ ਦੇ ਪੈਰ ਤਾਂ ਹੁੰਦੇ ਨਹੀਂ, ਝੂਠ ਦੇ ਪੈਰ ਹੁੰਦੇ ਨਹੀਂ, ਚੋਰ ਨੂੰ ਆਪਣਾ ਆਪੇ ਖਾਂਦਾ, ਬੱਕ ਪਿਆ, ਬੋਲ ਪਏ, ਲਿਖ ਲਿਆ। ਹਾਂਜੀ, ਮੈਂ ਚੰਡੀਗੜ੍ਹ ਸੀ। ਪਹਿਲਾ ਸੱਚ ਜਿਹੜਾ ਫੜਿਆ ਸੀ ਉਹ ਸਾਬਤ ਹੋ ਗਿਆ। WhatsApp group 'ਚ ਜਸਵੀਰ ਚੰਦਰ ਨੇ ਕਹਿਤਾ, ਹਾਂਜੀ, ਕਹਿੰਦਾ ਮੈਂ ਚੰਡੀਗੜ੍ਹ ਸੀ, ਪਰ ਨਾਲ ਇੱਕ ਹੋਰ ਝੂਠ ਬੋਲਿਆ। ਝੂਠ ਪਤਾ ਕੀ ਸੀ? ਮੈਂ ਚੰਡੀਗੜ੍ਹ ਜ਼ਰੂਰ ਘੁੰਮਦਾ ਸੀ, ਮੇਰੀ ਬੇਟੀ ਦੇ ਦਮਾਦ ਆਏ ਹੋਏ ਸੀ, ਮੈਂ ਉਹਨਾਂ ਨਾਲ ਘੁੰਮਦਾ ਸੀ। ਸਤਨਾਮ ਦਾਊ, ਜੇ ਤੂੰ ਕੋਠੀ ਦੇ ਵਿੱਚ ਮੈਂ ਕਿਸੇ 'ਚ ਗਿਆ ਤੇ ਸਾਬਤ ਕਰ ਦੇਣਾ, ਤੇਰੀ ਹਰ ਡਿਮਾਂਡ ਪੂਰੀ ਕਰਨ ਦਾ ਪ੍ਰੋਮਿਸ ਕਰਦਾ ਮੈਂ। ਮੈਂ ਕਿਹਾ ਵਾਹ ਜੀ ਵਾਹ, ਸਿੱਖਸ਼ਕ ਹੈ ਤੁਸੀਂ, ਸਿੱਖਿਆ ਸ਼ਾਸਤਰੀ ਹੈ, ਪ੍ਰਿੰਸੀਪਲ ਹੈ, ਸਾਡੇ ਬੱਚਿਆਂ ਨੂੰ ਤੁਸੀਂ ਸਿਖਾਉਂਦੇ ਆ ਕਿ ਸਦਾ ਸੱਚ ਬੋਲੋ। ਠੀਕ ਆ ਤੁਹਾਡੀ ਗੱਲ, ਕੋਠੀ 'ਚ ਨਹੀਂ ਕਿਸੇ 'ਚ ਗਏ, ਚੰਡੀਗੜ੍ਹ ਹੀ ਘੁੰਮੇ। ਮੈਂ 15 ਸਕਿੰਟਾਂ ਬਾਅਦ ਕੱਟ ਕੇ ਉਹ ਆਡੀਓ ਪਾ ਦਿੱਤੀ ਜਗਦੀਸ਼ ਚੰਦਰ ਦੀ, ਜਿਹੜੀ ਮੈਂ ਇਸ ਵੀਡੀਓ ਤੋਂ ਪਹਿਲਾਂ ਫੇਸਬੁੱਕ ਤੇ ਆਪਣੀ ਤੇ ਪਾਈ ਹੋਈ ਇਸ ਅਕਾਊਂਟ 'ਚ, ਸੁਣ ਲਿਓ ਸਾਰੇ। ਉਹ ਕਹਿ ਰਿਹਾ ਮੈਨੂੰ ਕੋਠੀ ਬੁਲਾਇਆ, ਮੈਂ ਚੰਡੀਗੜ੍ਹ ਸੈਕਟਰ 3 'ਚ ਆ, ਮੈਂ ਜਾ ਰਿਹਾ। ਭਾਈ ਕਿਹਨੇ ਬੁਲਾਇਆ ਕੋਠੀ? ਹੋਰ ਬੜੀ ਰਿਕਾਰਡਿੰਗ ਆ ਮੇਰੇ ਕੋਲ, ਉਹ ਮੈਂ ਛੋਟੀ ਜਿਹੀ ਪਾਈ ਹੈ ਕੱਟ ਕੇ ਤਾਂ ਕਿ ਸਾਰਾ ਮਾਮਲਾ ਐਕਸਪੋਜ਼ ਨਾ ਹੋਏ। ਹੋਰ ਬਹੁਤ ਕੁਝ ਆਪਣੇ ਕੋਲੇ। ਹੁਣ ਭਾਈ ਜਨਮ ਅਸ਼ਟਮੀ ਵਾਲੇ ਦਿਨ ਜਸਵੀਰ ਚੰਦਰ ਤੂੰ ਫਿਰ ਨੰਗਾ ਹੋ ਗਿਆ ਯਾਰ, ਝੂਠਾ ਫੜਿਆ ਗਿਆ ਤੇਰਾ ਝੂਠ। ਆ ਕਮੈਂਟ ਬਾਕਸ ਮੈਂ ਪਾ ਦਿੰਦਾ, ਫਿਰ ਵੀ ਉਹ ਦੇਖ ਲਿਓ ਉਹਦਾ ਸਕਰੀਨਸ਼ਾਟ, ਮੇਰੀ ਇਸ ਤੋਂ ਪਹਿਲਾਂ ਵੀਡੀਓ ਮੈਂ ਪਾਈ ਆ ਰਾਤੀ, ਉਹ ਵੀ ਦੇਖ ਲਿਓ। ਉਹ 'ਚ ਲਿਖਿਆ ਕਿ ਜੇ ਤਾਂ ਸਤਨਾਮ ਦਾਊ ਤੂੰ ਸਾਬਤ ਕਰ ਦੇ ਮੈਂ ਚੰਡੀਗੜ੍ਹ ਕਿਸੇ ਕੋਠੀ 'ਚ ਗਿਆ ਸੀ, ਹਰ ਮੰਗ ਪੂਰੀ ਕਰਾਂਗਾ। ਮੈਂ ਜਦੇ 15 ਸਕਿੰਟਾਂ 'ਚੋਂ ਕੱਟ ਕੇ ਨਾ ਆਡੀਓ ਪਾ ਦਿੱਤੀ ਜਿਹਦੀ ਜਸਵੀਰ ਚੰਦਰ ਕਹਿ ਰਿਹਾ ਮੈਂ ਚੰਡੀਗੜ੍ਹ ਸੈਕਟਰ 3 ਹੈ, ਮੈਨੂੰ ਕੋਠੀ ਬੁਲਾਇਆ, ਮੈਂ ਜਾ ਰਿਹਾ, ਬਾਅਦ 'ਚ ਗੱਲ ਕਰਦੇ ਹਾਂ। ਹਾਂ ਵੀ ਝੂਠਿਆ ਜਸਵੀਰ ਚੰਦਰ, ਅੰਜੂ ਚੰਦਰ ਦੇ ਪਤੀ, ਨਗਰ ਕੌਂਸਲ ਖਰੜ ਦੇ ਪ੍ਰਧਾਨ, ਵਿਕਾਊ ਬੰਦੇ, ਜਨਮ ਅਸ਼ਟਮੀ ਦੇ ਦਿਨ ਵਾਅਦਾ ਕੀਤਾ ਸ਼੍ਰੀ ਕ੍ਰਿਸ਼ਨ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ, ਮੈਨੂੰ ਤਾਂ ਤੂੰ ਨਾਸਤਕ ਕਹਿ ਸਕਦਾ, ਤੇਰੇ ਵਰਗੇ ਆਸਤਕ ਨਾਸਤਕ ਨਾਲੋਂ ਕਿਤੇ ਜ਼ਿਆਦਾ ਭੈੜੇ ਆ। ਲਿਆ ਤੇਰਾ ਵਾਅਦਾ ਕਿੱਥੇ ਗਿਆ? ਤੂੰ ਵੀਆਈਪੀ ਲੋਕਾਂ ਦੇ ਗਰੁੱਪ 'ਚ ਕਿਹਾ ਮੈਂ ਵਾਅਦਾ ਪੂਰਾ ਕਰਾਂਗਾ, ਮੇਰਾ ਹੁਣ ਕਰ ਆਪਣਾ ਵਾਅਦਾ ਪੂਰਾ। ਮੈਂ ਜਦੇ ਨਾਲ ਡਿਮਾਂਡ ਕਰ ਦਿੱਤੀ ਸੀ, ਸਾਡੇ ਪਿੰਡ ਦੇ ਜ਼ਮੀਨ ਦਾ ਜਿਹੜਾ ਨਗਰ ਕੌਂਸਲ ਨੇ ਮਤਾ ਪਾਸ ਕੀਤਾ ਉਹ ਵਾਪਸ ਕਰ। ਭੱਜ ਗਿਆ ਫਿਰ, ਝੂਠ ਦੇ ਪੈਰ ਨਹੀਂ ਹੁੰਦੇ। ਫਿਰ ਮੈਂ ਕਿਹਾ ਕਿ ਜਗਦੀਸ਼ ਚੰਦਰ ਤੂੰ ਸਾਬਤ ਹੋ ਗਿਆ ਝੂਠਾ, ਮੰਗ ਮਾਫੀ ਗਰੁੱਪ ਕੋਲੋਂ। ਐਨੀ ਹਿੰਮਤ ਇਹਨਾਂ ਲੋਕਾਂ 'ਚ ਕਿੱਥੇ ਹੈ ਵੀ ਰੱਬ ਦਾ ਨਾਮ ਲੈ ਕੇ, ਸ਼੍ਰੀ ਕ੍ਰਿਸ਼ਨ ਦਾ ਨਾਮ ਲੈ ਕੇ, ਸਕੂਲ ਦੇ ਪ੍ਰਿੰਸੀਪਲ ਹੋ ਕੇ, ਜਿੱਥੇ ਸਾਡੇ ਬੱਚੇ ਹਜ਼ਾਰਾਂ ਦੀ ਗਿਣਤੀ 'ਚ ਪੜ੍ਹਦੇ ਆ, ਤੇ ਝੂਠ ਬੋਲੇ ਤੇ ਮਾਫੀ ਨਾ ਮੰਗੇ। ਫਿਰ ਭਾਈ ਇੱਦਾਂ ਦੇ ਪ੍ਰਿੰਸੀਪਲ ਨੂੰ ਮੈਂ ਲਾਹਨਤਾਂ ਹੀ ਪਾ ਸਕਦਾ, ਭਾਵੇਂ ਮੇਰੇ ਤੇ ਮਾਨਹਾਨੀ ਦਾ ਕੇਸ ਕਰ ਦੀਂ ਯਾਰ, ਕੋਈ ਨਹੀਂ ਪਰਵਾਹ ਮੈਨੂੰ ਤੇਰੀ। ਸੋ ਚੰਡੀਗੜ੍ਹ ਸੈਕਟਰ 3 ਦੀ ਕੋਠੀ ਦਾ ਮਾਮਲਾ ਭ੍ਰਿਸ਼ਟਾਚਾਰ ਨਾਲ ਸੰਬੰਧ ਰੱਖਦਾ, ਨਗਰ ਕੌਂਸਲ ਖਰੜ ਦੇ ਐਮਸੀ ਨੂੰ 15-15 ਲੱਖ ਰੁਪਈਆ ਦੇਣ ਦੀ ਰਿਸ਼ਵਤ ਸੰਬੰਧ ਰੱਖਦਾ। ਸਤਨਾਮ ਦਾਊ ਕੋਲ ਕੋਈ ਔਕਾਤ ਨਹੀਂ ਮੇਰੀ ਕਿ ਮੈਂ ਸਾਰੀਆਂ ਜੜ੍ਹਾਂ ਤੱਕ ਪਹੁੰਚਦਾ, ਪਰ ਮੇਰਾ ਆਰੋਪ ਹੈ ਤੇ ਕੁਝ ਸਬੂਤ ਹੈ ਤੇ ਜਗਦੀਸ਼ ਚੰਦਰ ਦੀ ਆਡੀਓ ਹੈ ਜਿਸ ਤੋਂ ਸ਼ੱਕ ਹੁੰਦਾ, ਮੇਰਾ ਯਕੀਨ ਬਣਦਾ ਕਿ ਭ੍ਰਿਸ਼ਟਾਚਾਰ ਦਾ ਲੈਣ ਦੇਣ ਬਿਲਡਰ ਦੇ ਪੈਸਿਆਂ ਨਾਲ ਚੰਡੀਗੜ੍ਹ ਦੇ ਵਿੱਚ ਹੋਇਆ। ਚੰਡੀਗੜ੍ਹ 'ਚ ਪੰਜਾਬ ਪੁਲਿਸ ਦੀ ਕੱਖ ਨਹੀਂ ਚੱਲਦੀ, ਇਸ ਲਈ ਮੈਂ ਖੁਦ ਸ਼ਿਕਾਇਤ CBI ਨੂੰ ਕਰਨ ਜਾ ਰਹੇ ਹਾਂ। ਜਿਹੜੇ ਜਿਹੜੇ MC ਨੇ ਪੈਸੇ ਖਾਧੇ ਆ ਬਾਈ, ਤੇ ਨਾਲ ਜਗਦੀਸ਼ ਚੰਦਰ, ਸਭ ਦੇ ਫੋਨ ਨੰਬਰ CBI ਨੂੰ ਦਵਾਂਗੇ ਕਿ ਇਹਨਾਂ ਦੀ ਟਾਵਰ ਲੋਕੇਸ਼ਨਾਂ ਦੀ ਜਾਂਚ ਕਰੋ, ਕਾਲ ਡਿਟੇਲ ਚੈੱਕ ਕਰੋ। ਚੰਡੀਗੜ੍ਹ ਪਾਈ ਜਾਏਗੀ ਬਹੁਤਿਆਂ ਦੀ। CBI ਤੋਂ ਜਾਂਚ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਭ੍ਰਿਸ਼ਟਾਚਾਰੀ ਚਲਾਕੀਆਂ ਕਰਦੇ ਹੁੰਦੇ ਆ, ਨਾਰਮਲ ਕਾਲ ਨਹੀਂ ਕਰਦੇ, WhatsApp ਕਾਲ ਕਰਦੇ ਆ, ਡਾਟਾ ਰਿਕਵਰ ਹੋ ਜਾਂਦਾ, ਟੈਕਨੋਲੋਜੀ ਬੜੀ ਐਡਵਾਂਸ ਹੈ। ਸ਼ੱਕ ਦੇ ਘੇਰੇ 'ਚ ਵੀ ਆ ਤੇ ਮੇਰਾ ਯਕੀਨ ਹੈ ਤੁਸੀਂ ਭ੍ਰਿਸ਼ਟਾਚਾਰੀ ਹੈ। ਹੋਰ ਕਿਹੜਾ ਤੁਸੀਂ ਬੜੀ ਸਮਾਜ ਸੇਵਾ ਕਰ ਲਈ ਜਿਹਦੇ ਲਈ ਲੋਕਾਂ ਨੇ ਤੁਹਾਨੂੰ ਚੁਣਿਆ ਕਿ ਤੁਸੀਂ ਦਾਊ ਵਾਲੇ ਬਾਬਿਆਂ ਦੇ ਪਿੰਡ ਦੀ ਜ਼ਮੀਨ ਭ੍ਰਿਸ਼ਟਾਚਾਰ ਕਰਕੇ ਬਿਲਡਰ ਨੂੰ ਦੇ ਦਿੱਤੀ। ਆਹ ਹੈ ਵੀ ਕੋਠੀ, ਚੰਡੀਗੜ੍ਹ ਸੈਕਟਰ 3 ਦੀ ਕੋਠੀ ਦਾ ਇਸ ਭ੍ਰਿਸ਼ਟਾਚਾਰ ਨਾਲ ਸੰਬੰਧ ਯਾਦ ਰੱਖਿਓ। ਮੁੱਖ ਮੰਤਰੀ ਪੰਜਾਬ ਸਾਹਿਬ, ਉਹੀ ਕਿਤਾਬਾਂ ਪੜ੍ਹੀਆਂ ਜਿਹੜੀ ਸਤਨਾਮ ਦਾਊ ਨੇ ਪੜ੍ਹੀਆਂ। ਵਿਜੀਲੈਂਸ ਬਿਊਰੋ ਤੁਹਾਡੇ ਅੰਡਰ ਹੈ, ਯਕੀਨ ਜਕੂਨ ਮੈਨੂੰ ਹੈ ਨਹੀਂ। ਕਿੰਨੇ ਭ੍ਰਿਸ਼ਟਾਚਾਰ ਦੇ ਕੇਸ ਆਏ ਆ ਵਿਜੀਲੈਂਸ ਬਿਊਰੋ ਦੇ ਖਿਲਾਫ, ਜਿਹੜਾ ਵਿਜੀਲੈਂਸ ਬਿਊਰੋ ਨੇ ਭ੍ਰਿਸ਼ਟਾਚਾਰ ਕੀਤਾ। ਪੁਰਾਣਾ ਚੀਫ ਵਿਜੀਲੈਂਸ ਬਿਊਰੋ ਦਾ ਵਰਿੰਦਰ ਸ਼ਰਮਾ, ਜਿਹਨੇ PPSC ਦਾ ਚੇਅਰਮੈਨ ਬਣਨਾ ਸੀ, ਉਸ ਦੇ ਉੱਤੇ ਭ੍ਰਿਸ਼ਟਾਚਾਰ ਦੇ ਆਰੋਪ ਸਰਕਾਰ ਨੇ ਲਾਏ। ਉਸ ਤੋਂ ਪਹਿਲਾਂ ਤਾਂ ਅਸੀਂ ਬੋਲਦੇ ਰਹੇ ਉਹਦੇ ਖਿਲਾਫ। ਮੈਂ ਹਾਲਾਂਕਿ ਉਹਦੇ ਨਾਲ ਚਾਹ ਪਾਣੀ ਪੀਂਦਾ ਰਿਹਾ, ਲੰਚ ਵੀ ਕੀਤਾ, ਡਿਨਰ ਵੀ ਕੀਤਾ। ਉਹ ਸਮਝ ਲਓ ਸਾਨੂੰ ਦਾਣਾ ਪਾਇਆ ਗਿਆ ਸੀ, ਵੱਡੇ ਵੱਡੇ ਮਾਮਲੇ ਅਸੀਂ ਉਜਾਗਰ ਕਰੀਏ, ਬਾਅਦ ਚ ਸੈਟਿੰਗ ਕਰ ਜਾਓ। ਉਸੇ ਵਿਜੀਲੈਂਸ ਨੂੰ ਮੈਂ ਭਗਵੰਤ ਮਾਨ ਤੈਨੂੰ ਬੇਨਤੀ ਕਰਦਾ ਯਾਰ, ਯਾਰ ਕਹਿ ਰਿਹਾ, ਮੁੱਖ ਮੰਤਰੀ ਸਾਹਿਬ ਨਹੀਂ ਕਹਿ ਰਿਹਾ, ਯਾਰ ਹੈ, ਫਿਰ ਕੀ ਹੋ ਗਿਆ, ਮੁੱਖ ਮੰਤਰੀ ਲੋਕਾਂ ਨੇ ਚੁਣ ਲਿਆ, ਬੰਦਾ ਹੀ ਹੈ। ਕਰਾ ਵਿਜੀਲੈਂਸ ਬਿਊਰੋ ਤੋਂ ਜਾਂਚ ਕਿ ਬਿਲਡਰ ਨੂੰ ਨਜਾਇਜ਼ ਲਾਭ ਪਹੁੰਚਾਉਣ ਲਈ ਕਿਹੜੇ ਕਿਹੜੇ ਬੰਦੇ ਨੂੰ ਕਿੰਨੇ ਪੈਸੇ ਮਿਲੇ। ਡਿਊਟੀ ਆ ਬਈ ਤੇਰੀ, ਕਰਾ ਵਿਜੀਲੈਂਸ ਬਿਊਰੋ ਤੋਂ ਜਾਂਚ, ਨਾਲ ਕਰਾ ਮੇਰੇ ਪਿੰਡ ਦੀ ਪੰਚਾਇਤ ਦੀ ਜਾਂਚ। ਬਈ ਭ੍ਰਿਸ਼ਟਾਚਾਰ ਕਰਕੇ ਪੈਸੇ ਲੈ ਕੇ ਹੀ ਗੁਪਤ ਮਤੇ ਪਾਏ ਜਾਂਦੇ ਆ ਪੰਚਾਇਤਾਂ ਵੱਲੋਂ, ਕਿਉਂਕਿ ਇਨਵੈਸਟਮੈਂਟ ਕੀਤੀ ਹੁੰਦੀ ਹੈ ਪੰਚਾਇਤ ਮੈਂਬਰਾਂ ਨੇ ਤੇ ਨਗਰ ਕੌਂਸਲ ਦੇ ਪ੍ਰਧਾਨ ਤੇ ਐਮਸੀਆਂ ਨੇ। ਇਨਵੈਸਟਮੈਂਟ ਕੀ ਹੈ? ਵੋਟਰਾਂ ਨੂੰ ਖਰੀਦਣ ਲਈ ਨਾ, ਜਿਹਦੀ ਤਾਂ ਔਕਾਤ ਨਹੀਂ ਹੈ, ਆਪਣੇ ਪੱਲੇ ਤੋਂ ਸ਼ਰਾਬ ਪੀਣ ਦੀ, ਸ਼ਰਾਬ ਦੀਆਂ ਬੋਤਲਾਂ ਵੰਡੀਆਂ ਗਈਆਂ ਇਲੈਕਸ਼ਨ 'ਚ, ਸਾਰੇ ਪਿੰਡਾਂ 'ਚ ਵੰਡੀਆਂ ਜਾਂਦੀਆਂ, ਸ਼ਹਿਰ 'ਚ ਵੰਡੀ ਜਾਂਦੀਆਂ। ਔਕਾਤ ਨਹੀਂ ਹੈ ਵੋਟਰਾਂ ਦੀ ਬਹੁਤਿਆਂ ਦੀ, ਮੁਰਗਾ ਮੀਟ ਆਪਣੀ ਕਮਾਈ ਨਾਲ ਖਾ ਲੈਣਾ। ਟੁਕੜਿਆਂ ਤੇ ਪਲਦੇ ਆ ਜਿਹੜੇ ਵੋਟਰ, ਉਹਨਾਂ ਨੂੰ ਟੁਕੜੇ ਸਿੱਟਣ ਵਾਸਤੇ, ਬੁਰਕੀ ਪਾਉਣ ਵਾਸਤੇ ਜਿਹੜੀ ਇਨਵੈਸਟਮੈਂਟ ਕੀਤੀ ਹੁੰਦੀ ਨਾ ਪੰਚਾਇਤ ਮੈਂਬਰਾਂ ਨੇ, ਐਮਸੀਆਂ ਨੇ, ਉਹ ਇਨਵੈਸਟਮੈਂਟ ਦੀ ਰਿਟਰਨ ਰਿਸ਼ਵਤ ਦੇ ਰੂਪ 'ਚ ਲੈ ਕੇ ਤਾਂ ਹੀ ਤਾਂ ਗੁਪਤ ਮਤੇ ਪਾਏ ਜਾਂਦੇ ਆ। ਇਨਕੁਆਇਰੀ ਕਰਾ ਇਹਨਾਂ ਦੀ। ਕੀ ਗੱਲ ਬਈ, ਚੁਣੇ ਹੋਏ ਨੁਮਾਇੰਦੇ ਹੀ ਗਲਤ ਹੋ ਸਕਦੇ ਆ? ਮੈਂ ਅਕਸਰ ਬੋਲਦਾ, ਬਿੱਲੀਆਂ ਦੀ ਲੜਾਈ 'ਚ ਬਾਂਦਰਾਂ ਦੀ ਸਰਦਾਰੀ। ਬਿੱਲੀਆਂ ਦੀ ਲੜਾਈ ਕੀ ਹੈ? ਕੁਰਸੀ ਦੀ ਲੜਾਈ, ਸੱਤਾ ਦੀ ਲੜਾਈ, ਵੋਟਾਂ ਦੀ ਲੜਾਈ। ਕਦੇ ਕਾਂਗਰਸ ਆ ਗਈ, ਕਦੇ ਅਕਾਲੀ ਆ ਗਈ, ਕਦੇ ਆਮ ਆਦਮੀ ਪਾਰਟੀ ਆ ਗਈ। ਇਹ ਬਿੱਲੀਆਂ ਦੀ ਲੜਾਈ ਆ, ਬਾਂਦਰ ਕੌਣ ਹੈ? IAS ਅਫਸਰ ਬਾਂਦਰ, ਭ੍ਰਿਸ਼ਟ ਬੰਦੇ ਜਿਹੜੇ ਭ੍ਰਿਸ਼ਟ ਹੈ ਉਹ ਬਾਂਦਰ ਹੈ। PCS ਅਫਸਰ ਬਾਂਦਰ ਹੈ ਉਹ ਜਿਹੜੇ ਭ੍ਰਿਸ਼ਟ ਹੈ। IPS ਅਫਸਰ ਬਾਂਦਰ ਹੈ ਉਹ ਜਿਹੜੇ ਭ੍ਰਿਸ਼ਟ ਹੈ। ਤੁਹਾਡੀ ਕੁਰਸੀ ਦੀ ਬਿੱਲੀਆਂ ਦੀ ਲੜਾਈ ਦਾ ਨਜਾਇਜ਼ ਫਾਇਦਾ ਚੱਕਦੇ, ਚਲੋ ਵਿੱਚੋਂ ਮਾਲ ਕਮਾਈਏ। ਯਾਰ ਤੁਸੀਂ ਤਾਂ 5 ਸਾਲ ਦੇ ਕੱਚੇ ਮੁਲਾਜ਼ਮ ਹੈ MLA ਸਾਹਿਬ ਤੇ ਮੁੱਖ ਮੰਤਰੀ ਸਾਹਿਬ, 5 ਸਾਲ ਬਾਅਦ ਤੁਹਾਨੂੰ ਸਾਈਡ ਤੇ ਕਰ ਦੇਣਾ ਲੋਕਾਂ ਨੇ, ਜਾਂ ਹੋ ਸਕਦਾ ਦੂਜੀ ਵਾਰ ਮੌਕਾ ਦੇ ਦੇਣ। ਪਰ IAS ਅਫਸਰ ਤਾਂ, PCS ਅਫਸਰ ਤੇ IPS ਅਫਸਰ ਤਾਂ 60 ਸਾਲ ਦੀ ਰਿਟਾਇਰਮੈਂਟ ਏਜ ਤਾਂ ਪੱਕੇ ਮੁਲਾਜ਼ਮ ਹੈ ਸਰਕਾਰ ਦੇ। ਇਹਨਾਂ ਨੂੰ ਪਤਾ, ਬੋਲੀ ਜਾਓ, ਲੜੀ ਜਾਓ, ਬੁਰਕੀ ਪਾਣੀ ਹੈ ਨੇਤਾਵਾਂ ਨੂੰ, ਨਗਰ ਕੌਂਸਲ ਦੇ MC ਨੂੰ ਬੁਰਕੀ ਪਾਣੀ ਹੈ, ਨਗਰ ਕੌਂਸਲ ਦੇ ਪ੍ਰਧਾਨ ਨੂੰ ਬੁਰਕੀ ਪਾਣੀ ਹੈ, 5 ਸਾਲ ਦੀ ਮਹਿਮਾਨ ਹੈ, ਸਰਪੰਚ ਨੂੰ ਮੇਰੇ ਦਾਊ ਪਿੰਡ ਦੇ ਨੂੰ ਬੁਰਕੀ ਪਾਣੀ ਹੈ, ਪੰਚ ਨੂੰ ਬੁਰਕੀ ਪਾਣੀ ਹੈ। ਉਹ ਤਾਂ ਬਿੱਲੀਆਂ ਹੈ। ਅਸਲੀ ਸਰਦਾਰੀ ਤਾਂ ਇਹਨਾਂ ਬਾਂਦਰਾਂ ਦੀ ਹੈ, ਭ੍ਰਿਸ਼ਟ ਦੀ। ਪਤਾ ਯਾਰ ਕੀ ਵਿਗਾੜ ਲੋਗੇ ਸਰਕਾਰ ਇਹਨਾਂ ਦਾ। ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਧਾਰਾ 7 ਦੇ ਪਰਮਿਸ਼ਨ ਲੈ ਕੇ ਆਓ, ਇਹ ਕਹਿਣਗੇ। ਜੇ ਫੜੀ ਵੀ ਗਈ ਨਾ ਠੱਗੀ, ਸ਼ੱਕ ਵੀ ਕਰਤਾ ਅਸੀਂ IAS ਅਫਸਰਾਂ ਖਿਲਾਫ ਤੇ PCS ਅਫਸਰਾਂ ਖਿਲਾਫ ਨਾ, ਹਿੰਮਤ ਨਹੀਂ ਆ ਭਗਵੰਤ ਮਾਨ ਦੀ ਜਾਂ ਕਿਸੇ ਹੋਰ ਦੀ ਉਹਨਾਂ ਖਿਲਾਫ ਕਾਰਵਾਈ ਕਰਦੇ। ਕਰਕੇ ਦੇਖੋ, ਤਹਿਸੀਲਦਾਰ ਧਰਨੇ ਲਾ ਦਿੰਦੇ ਰੋਪੜ ਦੇ ਵਿੱਚ।
ਵੀ ਮੇਰਾ ਭ੍ਰਿਸ਼ਟ ਤਹਿਸੀਲਦਾਰ ਨੂੰ ਕਿਵੇਂ ਫੜ ਲਿਆ। ਕਰਕੇ ਦੇਖੋ ਤੁਸੀਂ ਆਈਏਐਸ ਅਫਸਰਾਂ ਖਿਲਾਫ ਕਾਰਵਾਈ। ਜਦੋਂ ਫਿਲਿਪਸ ਪਲਾਟ ਸਕੈਮ 'ਚ ਨੀਲਿਮਾ ਆਈਏਐਸ ਅਫਸਰ ਦਾ ਨਾਮ ਆਇਆ ਸੀ ਨਾ, ਸਾਰੇ ਪੰਜਾਬ ਦੇ ਆਈਏਐਸ ਅਫਸਰ ਭਗਵੰਤ ਮਾਨ ਦੇ ਘਰੇ ਪਹੁੰਚ ਗਏ ਸੀ ਵੀ ਸਾਡੀ ਆਈਏਐਸ ਅਫਸਰ ਦਾ ਨਾਮ ਕਿਵੇਂ ਆ ਗਿਆ। ਹਿੰਮਤ ਨਹੀਂ ਹੁੰਦੀ, ਨਾ ਉਹਨਾਂ ਖਿਲਾਫ ਕੋਈ ਕਾਰਵਾਈ ਹੁੰਦੀ। ਬਾਂਦਰ ਬਣੇ ਬਾਂਦਰ ਅਫਸਰ। ਯਾਰ ਏਡੀਸੀ ਮੋਹਾਲੀ, ਤੂੰ ਬਾਂਦਰ ਬਣ ਗਿਆ ਨਾ, ਤੈਨੂੰ ਬੁਰਕੀ ਮਿਲੀ ਵੱਡੀ। ਨਹੀਂ, ਤੈਨੂੰ ਕੀ ਲੋੜ ਪਈ ਸੰਵਿਧਾਨ ਦੇ ਖਿਲਾਫ ਜਾ ਕੇ ਚੋਰੀ ਚੋਰੀ ਹੁਕਮ ਕਰਨ ਦੀ? ਦਾਊਂ ਪਿੰਡ ਦੀ ਪੰਚਾਇਤ ਨੂੰ ਤੇ ਨਗਰ ਕੌਂਸਲ ਖਰੜ ਨੂੰ 11 ਤਰੀਕ ਨੂੰ ਤੂੰ ਚਿੱਠੀ ਲਿਖਦਾ, ਸਾਫ ਸੂਫ ਨਹੀਂ ਹੈ ਮੇਰਾ ਤੂੰ। ਤੂੰ ਭ੍ਰਿਸ਼ਟ ਹੈ, ਤੂੰ ਚਿੱਠੀ ਲਿਖਦਾ ਕਰ 14 ਤਰੀਕ ਨੂੰ ਮਤਾ ਪਾ ਤੇ ਜ਼ਮੀਨ ਬਿਲਡਰ ਦੇ। ਤੂੰ ਬਾਂਦਰ ਹੈ, ਬਾਂਦਰਾਂ ਦੀ ਸਰਦਾਰੀ ਆ ਹੁੰਦੀ ਹੈ। ਉਹ ਡੀਡੀਪੀਓ ਕੀ ਹੁੰਦਾ? ਡੀਡੀਪੀਓ ਜ਼ਿਲ੍ਹੇ ਦਾ ਵਿਕਾਸ। ਤੂੰ ਜ਼ਿਲ੍ਹੇ ਦਾ ਵਿਕਾਸ ਕਰਨਾ, ਕਿਹਤੋਂ ਕਰਾਉਣਾ? ਪੰਚਾਇਤਾਂ ਤੋਂ। ਜ਼ਿਲ੍ਹੇ ਦਾ ਵਿਕਾਸ ਤੇ ਪੰਚਾਇਤ ਅਫਸਰ ਉਹ ਠੱਗਾ ਲਾਹਨਤੀਆ, ਉਹ ਚਿੱਠੀ ਲਿਖਦਾ ਸਰਪੰਚ ਨੂੰ, ਤੈਨੂੰ ਬੁਰਕੀ ਮਿਲ ਗਈ ਬਿਲਡਰਾਂ ਕੋਲੋਂ। ਤਨਖਾਹ ਤੈਨੂੰ ਅਸੀਂ ਦਿੰਦੇ, ਤੂੰ ਪਬਲਿਕ ਦਾ ਨੌਕਰ ਹੈ, ਲੋਕਾਂ ਦਾ ਨੌਕਰ ਹੈ। ਅੰਗਰੇਜ਼ੀ 'ਚ ਸ਼ਬਦ ਹੁੰਦਾ ਪਬਲਿਕ ਸਰਵੈਂਟ, ਪੰਜਾਬੀ ਬਣਦਾ ਲੋਕਾਂ ਦਾ ਨੌਕਰ। ਮੇਰੇ ਲੋਕਾਂ ਦੇ ਟੈਕਸ ਤੋਂ ਤੈਨੂੰ ਤਨਖਾਹ ਮਿਲਦੀ ਹੈ। ਤੂੰ ਸੰਵਿਧਾਨ ਦੀ ਸਹੁੰ ਖਾਧੀ ਹੈ ਕਿ ਬਿਲਡਰਾਂ ਕੇ ਪੂੰਛ ਹਿਲਾਉਣ ਦੀ ਸਹੁੰ ਖਾਧੀ ਤੂੰ? ਤੂੰ ਬਾਂਦਰ ਹੈ। ਜਦ ਚਿੱਠੀ ਲਿਖਦਾ ਮੇਰੇ ਦਾਊਂ ਪਿੰਡ ਦੀ ਪੰਚਾਇਤ ਨੂੰ, ਇਹ ਫਲਾਣੇ ਫਲਾਣੇ ਬਿਲਡਰ, ਸ਼ਾਮ ਬਿਲਡਰ ਨੂੰ ਜ਼ਮੀਨ ਦੇਣੀ ਹੈ, ਮਤਾ ਪਾ ਦਿਓ। ਜਦ ਤੂੰ ਚਿੱਠੀ ਲਿਖ ਕੇ ਬੁਲਾਉਂਦਾ ਆ, ਤੂੰ ਤੇ ਤੇਰੇ ਅਫਸਰ, ਸਰਪੰਚ ਆ ਮੇਰੇ ਕੋਲੇ, ਇਸ ਜ਼ਮੀਨ ਬਾਰੇ ਮਤਾ ਪਾਉਣ ਬਾਰੇ ਡਿਸਕਸ ਕਰਨਾ, ਇਹ ਔਕਾਤ ਹੈ ਤੇਰੀ ਡੀਡੀਪੀਓ? ਤੂੰ ਬਾਂਦਰ ਹੈ। ਮੈਂ ਮੁੱਖ ਮੰਤਰੀ ਤੇ ਸੀਬੀਆਈ ਨੂੰ ਮੰਗ ਕਰਦਾ, ਇਸ ਏਡੀਸੀ ਦੀ ਜਾਂਚ ਕੀਤੀ ਜਾਵੇ ਜਿਹਨੇ ਚਿੱਠੀ ਲਿਖੀ ਹੈ, ਇਸ ਡੀਸੀ ਦੀ, ਇਸ ਡੀਡੀਪੀਓ ਚਿੱਠੀ ਲਿਖੀ ਜਾਵੇ। ਤੁਸੀਂ ਮੇਰੇ ਵਾਸਤੇ ਡੀਸੀ ਸਾਹਿਬ ਨਹੀਂ ਹੈ, ਏਡੀਸੀ ਸਾਹਿਬ ਨਹੀਂ ਹੈ, ਡੀਡੀਪੀਓ ਸਾਹਿਬ ਨਹੀਂ ਹੈ, ਤੁਸੀਂ ਬਿੱਲੀਆਂ ਦੀ ਲੜਾਈ 'ਚ ਬਾਂਦਰਾਂ ਦੀ ਸਰਦਾਰੀ ਵਾਲੇ ਬਾਂਦਰ ਹੈ। ਇਹ ਹੈ ਸੈਕਟਰ 3 ਦੀ ਕੋਠੀ ਦਾ ਰਾਜ। ਇਹ ਹੈ ਆਈਏਐਸ ਅਫਸਰ, ਪੀਸੀਐਸ ਅਫਸਰਾਂ ਦਾ ਠੱਗੀ ਦਾ ਧੰਦਾ। ਇਹ ਹੈ ਏਪੀਜੇ ਸਕੂਲ ਪ੍ਰਿੰਸੀਪਲ ਜਗਦੀਸ਼ ਚੰਦਰ ਦਾ ਹਾਲ। ਇਹ ਹੈ ਉਸ ਮਹਾਨ ਹਸਤੀ ਅੰਜੂ ਚੰਦਰ, ਪ੍ਰਧਾਨ ਨਗਰ ਕੌਂਸਲ ਖਰੜ, ਜਿਹੜੇ ਅਕਸਰ ਬੋਲਦੇ ਆ ਮੈਂ ਕਾਂਗਰਸ ਪਾਰਟੀ ਜਾਂ ਕਾਂਗਰਸ ਪਾਰਟੀ ਮੇਰੀ ਮਾਂ ਪਾਰਟੀ ਹੈ। ਜਦੋਂ ਵੋਟਾਂ ਦੀਆਂ ਮਾਂ ਬਦਲ ਲੈਂਦੇ ਇਹ, ਕਦੇ ਅਕਾਲੀਆਂ ਦੀ ਮਾਂ ਹੋ ਜਾਂਦੀ ਹੈ, ਕਦੇ ਕਾਂਗਰਸ ਪਾਰਟੀਆਂ ਦੀ ਮਾਂ ਹੋ ਜਾਂਦੀ ਹੈ, ਕਦੇ ਆਮ ਆਦਮੀ ਪਾਰਟੀਆਂ ਦੀ ਮਾਂ ਹੋ ਜਾਂਦੀ ਹੈ, ਕਦੇ ਬੀਜੇਪੀ ਪਾਰਟੀਆਂ ਦੀ ਮਾਂ ਹੋ ਜਾਂਦੀ ਹੈ। ਯਾਰ ਤੁਸੀਂ ਮਾਵਾਂ ਬਦਲਣ ਵਾਲੇ ਲੋਕ, ਤੁਸੀਂ ਭਰੋਸੇ ਦੇ ਕਾਬਲ ਹੈ? ਸਮਾਜ ਨੂੰ ਸਮਰਪਿਤ ਹੈ ਤੁਸੀਂ? ਦਾਊਂ ਪਿੰਡ ਦੀ ਜ਼ਮੀਨ ਲੈਣ ਨੂੰ ਫਿਰਦੇ, ਖਰੜ ਦੀਆਂ ਸੜਕਾਂ ਨਹੀਂ ਤੁਹਾਨੂੰ ਦਿਖਦੀਆਂ? ਖਰੜ ਦੀ ਗਲੀਆਂ ਨਹੀਂ ਨਜ਼ਰ ਆਉਂਦੀਆਂ ਤੁਹਾਨੂੰ? ਕਿੰਨਾ ਕੁ ਵਿਕਾਸ ਕਰ ਲਿਆ ਤੁਸੀਂ? ਕਿਹੜੀ ਨਾਲੀ ਸਾਫ਼ ਕਰ ਲਈ ਤੁਸੀਂ? ਛੱਜੂ ਮਾਜਰੇ ਪਿੰਡ ਦੀ ਸੜਕ ਤੇ ਜਾ ਕੇ ਦੇਖ ਤਾਂ ਹਾਂ, ਕਦੇ ਨੰਗੇ ਪੈਰ ਘੁੰਮ ਕੇ ਆ ਅੰਜੂ, ਅੰਜੂ ਚੰਦਰ ਘੁੰਮ ਕੇ ਆ ਪ੍ਰਧਾਨ, ਪਤਾ ਲੱਗ ਜਾ ਕਿਹੜਾ ਤੂੰ ਵਿਕਾਸ ਕਰਦੀ ਹੈ। ਹਾਂ, ਤੇਰੀ ਇਨਵੈਸਟਮੈਂਟ ਜ਼ਰੂਰ ਹੈ ਵੀ ਟਿਕਟ ਖਰੀਦੀ ਹੋਣੀ ਤੂੰ ਆਮ ਆਦਮੀ ਪਾਰਟੀ ਦੇ ਤੇ ਪੈਸੇ ਖਰਚ ਕੇ ਬਣੀ ਹੋਣੀ, ਕਿਉਂਕਿ ਇਨਵੈਸਟਮੈਂਟ ਕੀਤੀ ਜਾਂਦੀ ਹੈ ਪੋਲੀਟੀਕਲ ਲੋਕਾਂ ਵੱਲੋਂ। ਆਹ ਹਾਲ ਹੈ ਤੇਰਾ। ਬਿਲਡਰ, ਸ਼ਾਮ ਬਿਲਡਰ, ਮੈਨੂੰ ਪਤਾ ਨਹੀਂ ਵਿਚਾਰਾ ਕੌਣ ਹੈ, ਐਵੇਂ ਫਸ ਗਿਆ ਤੂੰ। ਉਹ ਜਿੱਦਾਂ ਕਹਿੰਦੇ ਝੋਟੇ ਦੀ ਲੜਾਈ 'ਚ ਫਸ ਗਿਆ ਤੂੰ ਤਾਂ ਯਾਰ। ਸਤਨਾਮ ਦਾਊਂ ਦੇ ਨਾਂ ਦੇ ਜੇ 15 ਲੱਖ ਤੇਰੇ ਤੋਂ ਕੋਈ ਲੈ ਗਿਆ, ਵਾਪਸ ਲੈ ਲੈ, 15 ਕਰੋੜ ਵੀ ਦੇ ਦੇ। ਆ ਚੁੱਪ ਹੋਣ ਵਾਲਾ ਬੰਦਾ ਨਹੀਂ ਹੈ, ਔਰ ਡਰ ਵੀ ਹੈ ਨਹੀਂ। ਕਾਹਦਾ ਡਰ ਹੁੰਦਾ? ਜਾਨ ਤੋਂ ਮਰਨ ਦਾ? ਮੈਂ ਕੋਈ ਸਿਕਿਉਰਿਟੀ ਲੈ ਕੇ ਘੁੰਮਦਾ? ਮਾਰ ਦੋ। ਕਾਹਦਾ ਡਰ ਹੁੰਦਾ ਜੇਲ੍ਹ ਜਾਣ ਦਾ? ਮੈਂ ਕੋਈ ਬਲਾਤਕਾਰ ਕੀਤਾ ਕਿਸੇ ਦਾ? ਮੈਂ ਕਤਲ ਕੀਤਾ ਕਿ ਠੱਗੀ ਮਾਰੀ ਕਿਸੇ ਨਾਲ, ਜਿਹੜਾ ਜੇਲ੍ਹ ਜਾ ਕੇ ਮੇਰੇ ਟੱਬਰ ਨੂੰ ਸ਼ਰਮਿੰਦਗੀ ਹੋਏਗੀ? ਭੇਜ ਦਿਓ, ਪਰ ਪੈਸੇ ਵਾਪਸ ਲੈ ਲੈ ਜਿਹੜੇ ਠੱਗ ਨੇ ਸਤਨਾਮ ਦਾਊਂ ਦੇ ਨਾਂ ਦੇ ਪੈਸੇ ਲਏ। ਹੁਣ ਮੈਂ ਤਾਰੀਫ ਕਰੂੰਗਾ ਨਿਸ਼ਾਂਤ ਸ਼ਰਮਾ ਹਿੰਦੂ ਲੀਡਰ ਦੀ, ਉਸ ਹਿੰਦੂ ਲੀਡਰ ਦੀ ਜਿਹਦੇ ਨਾਲ ਮੇਰੇ ਆਪਣੇ ਮਤਭੇਦ ਹੈ ਵਿਚਾਰਕ, ਜਿਹਨੂੰ ਅਕਸਰ ਸੋਸ਼ਲ ਮੀਡੀਆ ਤੇ ਗਾਲਾਂ ਕੱਢੀਆਂ ਜਾਂਦੀਆਂ, ਜਿਹਨੂੰ ਧਮਕੀਆਂ ਆਉਂਦੀਆਂ, ਜਿਹਦਾ ਕਦੇ ਵੀ ਕਤਲ ਹੋ ਸਕਦਾ, ਉਸ ਹਿੰਦੂ ਲੀਡਰ ਦੀ ਮੈਂ ਤਾਰੀਫ ਕਰਨ ਲੱਗਿਆ। ਮੇਰਾ ਕੁਛ ਨਹੀਂ ਲੱਗਦਾ ਉਹ, ਮੇਰਾ ਕੋਈ ਬਿਜ਼ਨਸ ਪਾਰਟਨਰ ਨਹੀਂ ਹੈਗਾ ਉਹ, ਮੇਰਾ ਬਹੁਤ ਵੱਡਾ ਦੋਸਤ ਨਹੀਂ ਹੈਗਾ ਉਹ, ਜ਼ਿੰਦਗੀ 'ਚ ਇੱਕ ਅੱਧੀ ਵਾਰੀ ਮਿਲਿਆ ਹੋਣਾ ਕਦੇ। ਉਹਨੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਸਤਨਾਮ ਦਾਊ ਦੀ ਤਾਰੀਫ ਕੀਤੀ। ਕਿਉਂ ਕੀਤੀ ਬਾਈ? ਕਹਿੰਦਾ ਇੱਕ ਬੰਦੇ ਦਾ ਫੋਨ ਆਇਆ ਕਿ ਯਾਰ ਸਤਨਾਮ ਦਾਊ ਕੋਲ ਵੀ 15 ਲੱਖ ਰੁਪਏ ਪਹੁੰਚ ਗਏ। ਉਹਨੇ ਦੱਸਿਆ ਉਹਨੇ, ਮੈਂ ਉਹਦਾ ਨਾਮ ਨਹੀਂ ਲੈਣਾ ਸੀ ਨਿਸ਼ਾਂਤ ਸ਼ਰਮਾ ਦਾ। ਕੱਲ੍ਹ ਉਹਨੇ ਪ੍ਰੈਸ ਕਾਨਫਰੰਸ ਕਰਕੇ ਸਫਾਈ ਦਿੱਤੀ। ਉਸ ਬੰਦੇ ਨੂੰ ਕੀ ਕਿਹਾ? ਉਹ ਕਹਿੰਦਾ ਸ਼ਰਮ ਕਰ ਯਾਰ, ਸਤਨਾਮ ਦਾਊ 15 ਲੱਖ ਰੁਪਏ ਲੈ ਗਿਆ। ਉਹ ਕਹਿੰਦਾ ਮੇਰੇ ਕੋਲ ਸਤਨਾਮ ਦਾਊ ਵਾਸਤੇ 1.5 ਕਰੋੜ ਦੀ ਆਫਰ ਸੀ ਕਿਸੇ ਹੋਰ ਕੇਸ 'ਚ, ਆ ਇੰਡਸਟਰੀਅਲ ਪਲਾਟ ਸਕੈਮ ਦੇ ਬੰਦੇ ਪਹੁੰਚੇ ਸੀ ਕਿ ਨਿਸ਼ਾਂਤ ਸ਼ਰਮਾ, ਸਤਨਾਮ ਦਾਊ ਨੂੰ ਚੁੱਪ ਕਰਾ ਯਾਰ, ਆ ਲੈ ਲੈ, ਪਤਾ ਨਹੀਂ 2, 4, 5 ਕਰੋੜ ਦੀ ਗੱਲ ਹੋਈ ਹੋਣੀ, ਮੇਰੇ ਕੋਲ ਤਾਂ 60 ਕਰੋੜ ਦੀ ਵੀ ਗੱਲ ਹੋਈ ਸੀ ਫਿਲਿਪਸ ਵਾਲਿਆਂ ਦੀ, ਫਿਲਿਪਸ ਪਲਾਟ ਸਕੈਮ 'ਚ। ਉਹ ਕਹਿੰਦਾ 1.5 2 ਕਰੋੜ ਸਤਨਾਮ ਨੂੰ ਦੇ ਦੇ। ਪੁੱਛ ਲਿਓ ਨਿਸ਼ਾਂਤ ਸ਼ਰਮਾ ਨੂੰ, ਮੈਂ ਮਿਲਿਆ ਨਹੀਂ ਸੀ, ਟਾਲਦਾ ਰਿਹਾ, ਪਤਾ ਯਾਰ ਬਈ ਮੈਂ ਪੈਸੇ ਪੂਸੇ ਲੈਂਦਾ ਨਹੀਂ। ਸੱਚਾ ਬੰਦੇ, ਉਸ ਬੰਦੇ ਨੇ ਭਾਵੇਂ ਬਾਅਦ ਬਾਅਦ ਜੋ ਮਰਜ਼ੀ ਰਹੇ ਹੋਣ, ਉਹਨੇ ਓਪਨਲੀ ਇੱਕ ਵਾਰੀ ਮੇਰੇ ਬਾਰੇ ਗਰੁੱਪਾਂ 'ਚ ਲਿਖਿਆ ਬਈ ਸਤਨਾਮ ਦਾਊ ਨੂੰ 1.5 ਕਰੋੜ ਦੀ ਆਫਰ ਤਾਂ ਮੇਰੇ ਰਾਹੀਂ ਸੀ, ਲਈ ਨਹੀਂ। ਤੇ ਕੱਲ੍ਹ ਉਹਨੇ ਫਿਰ ਬੋਲਿਆ ਯਾਰ ਜਦ ਸਤਨਾਮ ਦਾਊ ਨਿਸ਼ਾਂਤ ਸ਼ਰਮਾ ਦੇ ਦੱਸਣ ਦੇ ਮੁਤਾਬਕ 1.5 ਕਰੋੜ 'ਚ ਨਹੀਂ ਵਿਕਿਆ, ਤੁਹਾਡੇ 15 ਲੱਖ ਨੂੰ ਫੂਕਣਾ ਮੈਂ? ਸਾਡੀ ਜ਼ਮੀਰ ਵਿਕਾਊ ਨਹੀਂ ਹੈ, ਦੋ ਰੋਟੀਆਂ ਖਾਣੀਆਂ ਹੁੰਦੀਆਂ ਖਾਂਦੇ ਅਸੀਂ, ਇਸ ਕਾਬਲ ਹੈਗੇ ਆ। ਠੀਕ ਆ, ਮਰਸੀਡੀਜ਼ ਕਾਰ ਨਹੀਂ, ਟੁੱਟੀ ਫੁੱਟੀ ਕਾਰ ਹੈ। ਅਸੀਂ ਬੜੇ ਅਮੀਰ ਹੈ, ਜ਼ਮੀਰ ਤੋਂ ਬਹੁਤ ਅਮੀਰ ਆ ਅਸੀਂ, ਧਨ ਦੌਲਤ ਵਾਲੇ ਭੁੱਖੜ ਨਹੀਂ ਆ ਅਸੀਂ ਵੀ ਮੇਰੇ ਕੋਲ ਐਡੀ ਵੱਡੀ ਸਕੂਲ ਦੀ ਬਿਲਡਿੰਗ ਆ, ਮੇਰੇ ਕੋਲ ਮਹਿੰਗੀਆਂ ਕਾਰਾਂ ਤੇ ਮੈਂ ਨਗਰ ਕੌਂਸਲ ਦਾ ਪ੍ਰਧਾਨ ਆ, ਫਿਰ ਬੁਰਕੀ ਲੈ ਲਵਾਂ ਬਿਲਡਰ ਕੋਲੋਂ, ਉਦਾਂ ਦੇ ਭੁੱਖੜ ਨਹੀਂ ਆ ਅਸੀਂ। ਮੇਰੇ ਕੋਲ 500 ਕਿੱਲੇ ਜ਼ਮੀਨ ਹੈ, ਮੇਰੇ ਕੋਲ 50 ਕਿੱਲੇ ਜ਼ਮੀਨ ਹੈ, ਵੱਡਾ ਪ੍ਰਾਪਰਟੀ ਡੀਲਰ ਹੈ ਮੇਰਾ ਦੋਸਤ ਗੁਰਨਾਮ ਸਿੰਘ ਕਾਲਾ, ਤੇ ਮੈਂ ਕਿਸੇ ਕੋਲ ਪੈਸੇ ਲੈ ਕੇ ਮਤੇ ਪਾ ਦਾਂ, ਉਦਾਂ ਦਾ ਗਰੀਬ ਨਹੀਂ ਹੈ ਬਾਈ ਮੈਂ। ਅੰਤ ਦੇ ਵਿੱਚ ਲੈ ਜਾਓ ਜ਼ਮੀਨ, ਕੋਈ ਗੱਲ ਨਹੀਂ, ਸਾਡੇ ਪਿੰਡ ਦੀ ਜ਼ਮੀਨ ਲੈ ਜਾਓ, ਕਮਾ ਲਓ ਬਿਲਡਰਾਂ ਕੋਲ ਪੈਸੇ। ਜਦ ਤੱਕ ਸਤਨਾਮ ਦਾਊ ਮਰਦਾ ਨਹੀਂ, ਤੁਸੀਂ ਸਾਨੂੰ ਕਤਲ ਨਹੀਂ ਕਰਦੇ। ਇਹ ਪੱਕਾ, ਇਹ ਪੱਕਾ ਹੈ, ਯਕੀਨ ਹੈ ਮੈਨੂੰ, ਮੇਰੀ ਕੁਦਰਤੀ ਮੌਤ ਨਹੀਂ ਹੋਣੀ। ਤੁਹਾਡੇ 'ਚ ਕੋਈ ਨਾ ਕੋਈ ਗੋਲੀ ਮਾਰੂ ਮੇਰੇ, ਐਕਸੀਡੈਂਟ ਕਰਾਓ ਮੇਰੇ ਤੇ, ਜਾਂ ਝੂਠੇ ਕੇਸਾਂ ਜੇਲ੍ਹ ਭੇਜੋ। ਤੇ ਪਤਾ ਮੈਨੂੰ, ਮੈਨੂੰ ਪੱਕਾ ਯਕੀਨ ਹੈ, ਪਰ ਫਿਰ ਵੀ ਬੋਲ ਰਿਹਾ, ਬੋਲੂੰਗਾ ਇੱਦਾਂ ਹੀ ਬੋਲੂੰਗਾ। ਬਹੁਤੀ ਅੰਗਰੇਜ਼ੀ ਅੰਗਰੂਜ਼ੀ ਨਹੀਂ ਬੋਲਦਾ, ਦੇਸੀ ਪੰਜਾਬੀ ਬੋਲਦਾ, ਐਦਾਂ ਹੀ ਬੋਲੂੰਗਾ। ਅਖੀਰ ਕਰ ਲਓ ਜਿੰਨੀਆਂ ਸੈਟਿੰਗਾਂ ਕਰਨੀਆਂ। ਆਹ ਨਗਰ ਕੌਂਸਲ 'ਚ ਮਤਾ ਜਿਹਾ ਪਾ ਕੇ ਤੁਸੀਂ ਸਾਹਮਣੇ ਬਹੁਤ ਵੱਡਾ ਤੀਰ ਮਾਰ ਲਿਆ। ਹਲੇ ਡਿਪਟੀ ਡਾਇਰੈਕਟਰ ਵੀ ਬੈਠੇ ਆ। ਤੁਸੀਂ ਕੀ ਸਮਝਦੇ ਪੰਜਾਬ ਸਰਕਾਰ ਦੇ ਚੁਣੇ ਹੋਏ ਸਾਰੇ MLA ਤੇ ਮੰਤਰੀ ਭ੍ਰਿਸ਼ਟ ਹੈ? ਯਾਰ ਚੰਗੇ ਵੀ ਬੈਠੇ ਆ ਬਹੁਤ, ਜਿਹੜੇ ਇਹਨਾਂ ਮਤਿਆਂ ਮੁਤਿਆਂ ਨੂੰ ਵਾਪਸ ਕਰਾਉਣਗੇ। ਮੈਂ ਕਦੇ ਕਿਸੇ ਪੋਲੀਟੀਸ਼ੀਅਨ ਦੀ ਤਾਰੀਫ ਨਹੀਂ ਕਰਦਾ, MLA Mohali Kulwant Singh ਦੀ ਤਾਰੀਫ ਕਰਦਾ, ਜਿਹੜਾ ਛਾਤੀ ਠੋਕ ਕੇ ਪਹਿਲਾਂ ਵੀ ਉਹਨੇ ਸਾਡੀ ਸਪੋਰਟ ਕੀਤੀ ਬੜੇ ਸਾਰੇ ਭ੍ਰਿਸ਼ਟਾਚਾਰ ਦੇ ਕੇਸਾਂ 'ਚ। ਤਾਂ ਹੀ ਫਿਲਿਪਸ ਪਲਾਟ ਸਕੈਮ ਦਾ ਪਰਚਾ ਦਰਜ ਹੋ ਗਿਆ ਸੀ, ਕੁਲਵੰਤ ਸਿੰਘ ਨੇ ਚਿੱਠੀ ਲਿਖੀ ਸੀ ਮੁੱਖ ਮੰਤਰੀ ਨੂੰ। ਤਾਂ ਹੀ ਅਮਰੂਦਾਂ ਦੇ ਬਾਗਾਂ ਦੇ ਸਕੈਮ ਦਾ ਪਰਚਾ ਦਰਜ ਹੋ ਗਿਆ ਸੀ, ਸਾਡੀ ਬੇਨਤੀ ਤੇ ਕੁਲਵੰਤ ਸਿੰਘ MLA Mohali ਨੇ ਚਿੱਠੀ ਲਿਖੀ ਸੀ ਮੁੱਖ ਮੰਤਰੀ ਨੂੰ। ਮੈਨੂੰ ਹੁਣ ਵੀ ਯਕੀਨ ਹੈ, ਉਹਨਾਂ ਵੱਲੋਂ ਵਾਅਦਾ ਵੀ ਹੈ, ਉਹਨਾਂ ਦੀ ਟੀਮ ਦੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਵੀ ਆ ਰਹੀਆਂ। ਹਲੇ ਸਰਕਾਰ ਚੰਗੇ ਬੰਦੇ ਬੈਠੇ ਆ, ਫਿਕਰ ਨਾ ਕਰੋ, ਅੰਤ ਨਹੀਂ ਹੈ ਤੁਹਾਡੀ ਭ੍ਰਿਸ਼ਟਾਚਾਰ ਕਰਕੇ ਤੁਸੀਂ ਜ਼ਮੀਨ ਖੋਹ ਲੋਗੇ, ਕੋਈ ਗੱਲ ਨਹੀਂ। ਨਿਸ਼ਾਂਤ ਸ਼ਰਮਾ ਹਿੰਦੂ ਲੀਡਰ ਨੇ ਵੀ ਕੱਲ੍ਹ ਕਿਹਾ ਕਿ ਉਹਦੀ ਟੀਮ ਵੀ ਹਾਈ ਕੋਰਟ ਲੈ ਕੇ ਜਾ ਰਹੀ ਹੈ, ਪੇਪਰ ਸਾਰੇ ਦਿੱਤੇ ਆ ਨਿਸ਼ਾਂਤ ਸ਼ਰਮਾ ਨੂੰ, ਮੈਂ ਹੀ ਦਿੱਤੇ ਆ, ਹੋਰ ਦਵਾਂਗਾ।
ਵੈਸੇ ਤਾਂ ਨਿਸ਼ਾਨ ਸ਼ਰਮਾ ਠੀਕ ਠਾਕ ਹੈ ਸਭ ਕੁਝ ਪੈਸੇ ਵੱਲੋਂ ਵੀ, ਉਹਦੇ ਕੋਲ ਟੀਮ ਵੱਡੀ ਹੈ ਪੈਸੇ ਵਾਲਿਆਂ ਦੀ, ਜੇ ਲੋੜ ਪੈ ਗਈ ਵਕੀਲਾਂ ਦੀ ਫੀਸ ਵੀ ਦੇਵਾਂਗੇ। ਸਾਡੇ ਦਾਊਂ ਵਾਲਾ ਗੁਰੂ ਘਰ ਬੜਾ ਮਸ਼ਹੂਰ ਹੈ, ਉਹਦੇ ਵੀ ਕੁਝ ਸੇਵਾਦਾਰ ਲੱਗੇ ਹੋਏ ਆ ਹਾਈ ਕੋਰਟ ਕੇਸ ਕਰਨ। ਮੈਂ ਵੀ ਕਰੂੰਗਾ ਜੇ ਲੋੜ ਪਈ। ਟੰਗ ਦਾਂਗੇ ਤੁਹਾਨੂੰ, ਟੰਗ ਦਾਂਗੇ। ਐਮਸੀ ਧਿਆਨ ਰੱਖਿਓ ਠੱਗੋ, 15-15 ਲੱਖ ਲੈਣ ਵਾਲੇ ਟੰਗੇ ਜਾਓਗੇ ਕਿਸੇ ਨਾ ਕਿਸੇ ਦਿਨ, ਯਾਦ ਰੱਖਿਓ। ਅੰਜੂ ਜੋ ਵੀ ਹੈ, ਅੰਜੂ ਚੰਦਰ ਯਾਦ ਰੱਖੀ, ਰੱਬ ਨਹੀਂ ਬਣ ਗਈ ਤੂੰ, ਨਗਰ ਕੌਂਸਲ ਦੀ ਪ੍ਰਧਾਨ ਬਣ ਕੇ ਟੰਗ ਦਾਂਗੇ ਤੈਨੂੰ, ਟੰਗ ਦਾਂਗੇ। ਆ ਭ੍ਰਿਸ਼ਟਾਚਾਰ ਬਰਦਾਸ਼ਤ ਅਸੀਂ ਨਹੀਂ ਕਰਦੇ ਬਾਈ। ਆਹੀ ਗੱਲਾਂ ਦੱਸਣੀਆਂ ਸੀ ਦੋਸਤੋ। ਖਬਰਦਾਰ ਪੰਜਾਬ ਸਰਕਾਰ ਜੀ, ਖਬਰਦਾਰ, ਆਪਣੇ ਭ੍ਰਿਸ਼ਟ ਬੰਦਿਆਂ ਨੂੰ ਕਾਬੂ ਕਰ ਲਓ ਔਰ ਇਹ ਮਤੇ ਮੁਤੇ ਕੈਂਸਲ ਕਰਾ ਕੇ ਸਾਡੇ ਪਿੰਡ ਦੀ ਜ਼ਮੀਨ ਸਾਡੇ ਪਿੰਡ ਵਾਲਿਆਂ ਨੂੰ ਵਾਪਸ ਕਰੋ, ਭਾਵੇਂ ਪ੍ਰਾਈਵੇਟ ਹੈ। ਅਸੀਂ ਨਹੀਂ ਜਾਣਾ ਨਗਰ ਕੌਂਸਲ ਖਰੜ ਦੇ ਵਿੱਚ, ਅਸੀਂ ਨਹੀਂ ਦਾਊਂ ਵਾਲੇ ਗੁਰੂ ਘਰ ਦੀ ਜ਼ਮੀਨ ਨਗਰ ਕੌਂਸਲ ਖਰੜ ਦੇ ਭੇਜਣੀ, ਅਸੀਂ ਨਹੀਂ ਆਪਣੇ ਦਾਊਂ ਪਿੰਡ ਨੂੰ ਨਗਰ ਕੌਂਸਲ ਖਰੜ ਦੇ ਵਿੱਚ ਸ਼ਾਮਲ ਕਰਨਾ। ਵਾਪਸ ਕਰੋ ਇਹ ਮਤੇ ਮੁਤੇ, ਨਹੀਂ ਤਾਂ ਫਿਰ ਹਰ ਮੋੜ ਤੇ ਤੁਹਾਨੂੰ ਟੱਕਰਾਂਗੇ। ਧੰਨਵਾਦ ਜੀ।
ਸਤਨਾਮ ਸਿੰਘ ਦਾਊਂ ਨੇ ਜੋ ਤਿੱਖੇ ਸੁਰ ਵਿੱਚ ਜਸਵੀਰ ਚੰਦਰ ਉੱਤੇ ਦੋਸ਼ ਲਗਾਏ ਨੇ, ਉਸ ਬਾਰੇ ਜਦੋਂ ਜਸਵੀਰ ਚੰਦਰ ਦਾ ਪੱਖ ਜਾਣਨਾ ਚਾਹਿਆ ਤਾਂ ਉਹਨਾਂ ਫੋਨ ਹੀ ਨਹੀਂ ਉਠਾਇਆ। Bureau report, Rabta Punjab TV.